ਕਹਿੰਦੇ ਅਸੀਂ ਬੰਦੇ ਰੈਸਕਿਊ ਕਰੀਏ ਕਿ ਤੁਹਾਡਾ ਰਾਸ਼ਨ ਭੇਜੀਏ ਉੱਥੇ? ਇਦਾਂ ਦੀ ਲੈਂਗੁਏਜ ਸੀਗੀ। ਫਿਰ ਉਹਨਾਂ ਨੇ ਕਿਸੇ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਜੀ ਦੋ ਚਾਰ ਬੰਦੇ ਲੈ ਜਾਓ ਬੇੜੀ 'ਚ। ਸਾਡੇ ਦੇਖਦੇ ਦੇਖਦੇ ਹੀ ਕੋਈ ਸਾਡੇ ਤੋਂ ਮਗਰੋਂ ਸਿੱਖ ਨੌਜਵਾਨ ਆਏ ਆ, ਉਹੀ ਬੇੜੇ ਤੇ ਉਹਨਾਂ ਨੂੰ ਬਿਠਾ ਕੇ ਘੱਟੋ ਘੱਟ ਮੇਰੇ ਹਿਸਾਬ ਨਾਲ ਵੀਹ ਤੋਂ ਛੱਬੀ ਬੰਦੇ ਹੋਣੇ, ਪੱਚੀ ਛੱਬੀ ਬੰਦੇ ਹੋਣੇ ਆ, ਸਮਾਨ ਸਮੇਤ, ਰਾਸ਼ਨ ਸਮੇਤ, ਜਿਨ੍ਹਾਂ ਨੂੰ ਅੰਦਰ ਲੈ ਕੇ ਗਏ। ਸਾਨੂੰ ਕਹਿੰਦੇ ਤੁਸੀਂ ਦੋ ਜਣੇ ਆ ਜਾਓ, ਰਾਸ਼ਨ ਨਹੀਂ ਲਿਜਾਣਾ, ਰਾਸ਼ਨ ਸਾਡੇ ਕੈਂਪ 'ਚ ਦੇ ਦਿਓ। ਅਸੀਂ ਕੋਈ ਫੋਟੋ ਖਿਚਾਉਣ ਥੋੜ੍ਹੋ ਗਏ ਸੀ ਉੱਥੇ। ਜੇ ਅਸੀਂ ਫੋਟੋਆਂ ਖਿਚਾਣੀਆਂ ਆ ਤਾਂ ਫਿਰ ਸਾਨੂੰ ਮਦਦ ਕਰਨ ਦੀ ਕੀ ਲੋੜ ਆ? ਫਿਰ ਤਾਂ ਇੱਥੇ ਹੀ ਖਿਚਾ ਸਕਦੇ ਸੀ ਅਸੀਂ ਜਲੰਧਰ 'ਚ ਹੀ। ਔਰ ਅਸੀਂ ਉਹਨਾਂ ਨੂੰ ਕਿਹਾ ਵੀ ਆ ਕਿ ਸਾਨੂੰ ਜੋ ਪਤਾ ਲੱਗਾ ਕਿ ਅੰਦਰਲੇ ਹਾਲਾਤ ਠੀਕ ਨਹੀਂ ਆ, ਕਿ ਜਿਹੜੇ ਐਸੀ ਪਰਿਵਾਰ ਆ, ਕਿਸੇ ਵੀ ਸਮਾਜ ਨਾਲ ਸੰਬੰਧਿਤ ਹੈਗੇ ਆ, ਉਹਨਾਂ ਤੱਕ ਸਮਾਨ ਨਹੀਂ ਪਹੁੰਚਦਾ ਹੁੰਦਾ ਪਿਆ। ਜੇ ਅਜੇ ਸਮਾਨ ਨਹੀਂ ਪਹੁੰਚਦਾ ਪਿਆ ਐਸੀਆਂ ਤੱਕ, ਜਿਹੜੇ ਦਲਿਤ ਪਰਿਵਾਰ ਆ ਉੱਥੇ ਫਸੇ ਹੋਏ ਆ, ਤਾਂ ਫਿਰ ਏਸੀ ਕਰਕੇ ਸਾਡੇ ਤੱਕ ਪਹੁੰਚਿਆ ਤਾਂ ਮਤਲਬ ਉਹਨਾਂ ਕੋਲ ਸਮਾਨ ਨਹੀਂ ਜਾਂਦਾ ਪਿਆ।
ਕਹਿ ਰਹੇ ਸੀਗੇ ਰਾਸ਼ਨ ਜਿਹੜਾ ਉਸ ਕੈਂਪਾਂ ਦੇ ਵਿੱਚ ਤਾਂ ਉਹਨਾਂ ਨੇ ਤੁਹਾਨੂੰ ਕਿਹਾ ਕਿ ਜਿਹੜਾ ਜਮ੍ਹਾਂ ਕਰਾ ਦਿਓ, ਪਰ ਤੁਸੀਂ ਉੱਥੇ ਕਿਉਂ ਨਹੀਂ ਫਿਰ ਦਿੱਤਾ?
ਹਾਂ, ਬਿਲਕੁਲ ਬਿਲਕੁਲ ਕਿਹਾ।
ਕਿਉਂ ਉਹ ਅੱਗੇ ਪਹੁੰਚਾਉਂਦੇ ਨਹੀਂ ਆ ਰਾਸ਼ਨ?
ਦੇਖੋ, ਜਿਹੜਾ ਰਾਸ਼ਨ ਬਣ ਕੇ ਜਾਂਦਾ ਪਿਆ ਨਾ, ਜੋ ਸਾਨੂੰ ਉੱਥੋਂ ਪਤਾ ਲੱਗਾ ਲੋਕਾਂ ਕੋਲੋਂ, ਉਹ ਬਾਬਾ ਸੀਚੇਵਾਲ ਰੋਟੀ ਬਣਾ ਕੇ ਭੇਜਦਾ ਪਿਆ, ਲੰਗਰ ਬਣਾ ਕੇ ਭੇਜਦਾ ਪਿਆ। ਜਦ ਸਾਡੇ ਬੰਦਿਆਂ ਤੱਕ ਲੰਗਰ ਪਹੁੰਚਦਾ ਹੀ ਨਹੀਂ ਪਿਆ, ਮੰਨ ਲਓ ਹੋਰ ਵੀ ਤਾਂ ਸੁੱਕਾ ਸਮਾਨ ਜਾਂਦਾ ਹੀ ਪਿਆ ਨਾ ਬੇੜੀਆਂ 'ਚ, ਤਰਪਾਲਾਂ ਜਾਂਦੀਆਂ ਪਈਆਂ, ਡਾਇਪਰ ਜਾਂਦੇ ਪਏ ਆ, ਹੋਰ ਸਮਾਨ ਜਾਂਦਾ ਪਿਆ ਆ, ਹਨਾ, ਖਾਣ ਪੀਣ ਦਾ ਸਮਾਨ ਜਾਂਦਾ ਪਿਆ, ਉਹ ਸਾਡੇ ਬੰਦਿਆਂ ਕੋਲ ਕਿਉਂ ਨਹੀਂ ਪਹੁੰਚਦਾ ਪਿਆ? ਪਰ ਆਧਾਰ ਕਾਰਡ ਤੋਂ ਬਿਨਾਂ ਤਾਂ ਰਾਸ਼ਨ ਨਹੀਂ ਦਿੰਦੇ ਪਏ ਇਹ, ਕਿ ਜਿਹੜੇ ਇਸ ਪਿੰਡ ਦੇ ਬੰਦੇ ਆ ਜਿਹਦਾ ਆਧਾਰ ਕਾਰਡ ਆ ਉਹਨੂੰ ਰਾਸ਼ਨ ਦੇ ਰਹੇ ਇੱਥੋਂ।
ਲੰਗਰ ਤਾਂ ਬਾਬੇ ਨਾਨਕ ਦਾ ਚਲਾਇਆ ਹੋਇਆ ਆ ਤੇ ਲੰਗਰ ਲਈ ਵੀ ਆਧਾਰ ਕਾਰਡ। ਹੁਣ ਸਾਨੂੰ ਆਪਣੀ ਆਇਡੈਂਟੀਟੀ ਵੀ ਦੱਸਣੀ ਪਵੇਗੀ ਲੰਗਰ ਲੈਣ ਦੇ ਲਈ ਵੀ। ਕੀ ਹਾਲਾਤ ਬਣੇ ਹੋਏ ਆ ਪੰਜਾਬ ਦੇ ਵਿੱਚ, ਤਾਂ ਅਸੀਂ ਕਿਹੜੀਆਂ ਗੱਲਾਂ ਦੇ ਵਿੱਚ ਪਏ ਆ?
ਉਹ ਲੋਕ ਉੱਥੇ ਕਹਿੰਦੇ ਪਏ ਆ ਕਿ ਜੀ ਇਹ ਜਿਹੜੇ ਲੋਕ ਆ ਜਿਹੜੇ ਨਾ ਬਿਨਾਂ ਮਤਲਬ ਤੋਂ ਆਉਂਦੇ ਆ, ਇਹ ਰਾਸ਼ਨ ਇਕੱਠਾ ਕਰੀ ਜਾਂਦੇ ਪਏ ਆ, ਜਮ੍ਹਾਂ ਕਰੀ ਜਾਂਦੇ, ਇਹ ਤਾਂ ਐਵੇਂ ਤੁਰੇ ਫਿਰਦੇ ਪਏ ਆ, ਇਹਨਾਂ ਕੋਲ ਰਾਸ਼ਨ ਬਹੁਤ ਪਿਆ ਇਹਨਾਂ ਦੇ ਘਰਾਂ 'ਚ।
ਤੁਸੀਂ ਸਭ ਜਾਣਦੇ ਹੋ ਕਿ ਪੰਜਾਬ ਦਾ ਇਸ ਵੇਲੇ ਕੀ ਮਾਹੌਲ ਹੈ, ਕੀ ਹਾਲਾਤ ਨੇ ਪੰਜਾਬ ਦੇ ਵਿੱਚ। ਪੂਰੇ ਸੂਬੇ ਨੂੰ ਬਾੜ ਨੇ ਡੁਬੋਇਆ ਹੋਇਆ ਹੈ। ਸੋਸ਼ਲ ਮੀਡੀਆ ਦੇ ਉੱਤੇ ਹਰ ਤਰ੍ਹਾਂ ਦੀ ਵੀਡੀਓ ਆ ਰਹੀ ਹੈ, ਬਾੜ ਨੂੰ ਲੈ ਕੇ ਵੀ ਵੀਡੀਓ ਆ ਰਹੀ ਹੈ, ਐਨਜੀਓਜ਼ ਦੀ ਵੀ ਵੀਡੀਓ ਆ ਰਹੀ ਹੈ ਕਿ ਲੋਕ ਕਿਸ ਤਰੀਕੇ ਦੇ ਨਾਲ ਲੋਕਾਂ ਦੀ ਮਦਦ ਕਰਨ ਦੇ ਲਈ ਵੱਖ-ਵੱਖ ਥਾਵਾਂ ਤੋਂ, ਸੂਬੇ ਦੇ ਕਈ ਦੂਰ-ਦੂਰ ਜ਼ਿਲ੍ਹਿਆਂ ਤੋਂ ਪਹੁੰਚ ਰਹੇ ਨੇ। ਆ ਇਸੇ ਵਿਚਾਲੇ ਕੁਝ ਸੋਸ਼ਲ ਮੀਡੀਆ ਦੇ ਉੱਤੇ ਅਜਿਹੀਆਂ ਵੀਡੀਓ ਵੀ ਦੇਖਣ ਨੂੰ ਮਿਲ ਰਹੀਆਂ ਜਿਨ੍ਹਾਂ ਨੂੰ ਦੇਖ ਕੇ ਦਿਲ ਨੂੰ ਬੜਾ ਦੁੱਖ ਪਹੁੰਚਦਾ ਹੈ। ਉਹ ਦਿਲ ਨੂੰ ਦੁੱਖ ਇਸ ਕਰਕੇ ਪਹੁੰਚਦਾ ਹੈ ਕਿ ਜੋ ਮਾਹੌਲ ਇਸ ਵੇਲੇ ਪੰਜਾਬ ਦਾ ਬਣਿਆ ਹੋਇਆ ਹੈ, ਉਸ ਵਿੱਚ ਵੀ ਜਿਹੜਾ ਜਾਤੀਵਾਦ ਨਜ਼ਰ ਆ ਰਿਹਾ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਸੋਸ਼ਲ ਮੀਡੀਆ ਤੇ ਬੋਲਦੀਆਂ ਉਹ ਵੀਡੀਓ ਕਹਿ ਰਹੀਆਂ ਨੇ। ਜੈ ਭੀਮ ਜੈ ਭਾਰਤ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ ਇੰਡੀਆ ਪੰਜ ਤੇ ਮੈਂ ਹਾਂ ਤੁਹਾਡੇ ਨਾਲ ਅਮਨ ਗਿੱਲ। ਸਾਥੀਓ, ਸਾਡੇ ਗੁਰੂ ਸਾਹਿਬਾਨਾਂ ਨੇ ਗੱਲ ਕਹੀ ਸੀ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ, ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਅਸੀਂ ਉਹ ਫਲਸਫਾ ਜਿਹੜਾ ਭੁੱਲਦੇ ਜਾ ਰਹੇ ਹਾਂ। ਸੋਸ਼ਲ ਮੀਡੀਆ ਦੇ ਉੱਤੇ ਜਿਵੇਂ ਪਹਿਲਾਂ ਮੈਂ ਗੱਲ ਕੀਤੀ ਹੈ ਕਿ ਵੀਡੀਓਜ਼ ਇੱਦਾਂ ਦੀਆਂ ਵਾਇਰਲ ਹੋ ਰਹੀਆਂ ਕਿ ਜਿੱਥੇ ਦਲਿਤ ਭਾਈਚਾਰੇ ਲਈ ਜਿਹੜਾ ਰਾਸ਼ਨ ਉਹਨਾਂ ਨੂੰ ਇਸ ਵੇਲੇ ਮੁਹੱਈਆ ਕਰਾਇਆ ਜਾ ਰਿਹਾ ਹੈ, ਅ, ਲੋਕਾਂ ਨੂੰ ਮੁਹੱਈਆ ਕਰਾਇਆ ਜਾ ਰਿਹਾ ਹੜ੍ਹ ਦੇ ਵਿੱਚ, ਉਹ ਜਿਹੜਾ ਦਲਿਤ ਪਰਿਵਾਰਾਂ ਤੱਕ ਜਿਹੜਾ ਉਹ ਨਹੀਂ ਪਹੁੰਚ ਰਿਹਾ। ਕਿਤੇ ਨਾ ਕਿਤੇ ਇਹ ਜਾਤੀ ਵਿਤਕਰਾ ਦੇਖਣ ਨੂੰ ਮਿਲ ਰਿਹਾ। ਇਹ ਜਾਤੀ ਵਿਤਕਰਾ ਮੈਂ ਨਹੀਂ ਕਹਿ ਰਿਹਾ, ਨਾ ਮੇਰਾ ਚੈਨਲ ਇਸ ਚੀਜ਼ ਬਾਰੇ ਕਹਿ ਰਿਹਾ ਹੈ, ਪਰ ਇਹ ਵੀਡੀਓਜ਼ ਜਿਹੜੀਆਂ ਸਾਡੇ ਸਾਹਮਣੇ ਆਈਆਂ ਉਹ ਕਹਿ ਰਹੀਆਂ ਨੇ। ਕੱਲ ਇੱਕ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋਈ, ਇੱਕ ਸੰਸਥਾ ਅ, ਵਾਲਮੀਕੀ ਟਰਸਟ ਦੇ ਨਾਮ ਦੇ ਉੱਤੋਂ ਚੱਲਦੀ ਹੈ। ਉਹ ਸੰਸਥਾ ਜਦੋਂ ਅ, ਪਹੁੰਚਦੀ ਹੈ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ, ਤਾਂ ਉੱਥੇ ਉਹਨਾਂ ਦੇ ਨਾਲ ਜਾਤੀ ਵਿਤਕਰਾ ਹੁੰਦਾ ਹੈ। ਉਹਨਾਂ ਨੂੰ ਉਹਨਾਂ ਪਰਿਵਾਰਾਂ ਤੱਕ, ਦਲਿਤ ਪਰਿਵਾਰਾਂ ਤੱਕ ਪਹੁੰਚਣ ਨਹੀਂ ਦਿੱਤਾ ਗਿਆ। ਇਹਦਾ ਅਜਿਹੀ ਜਿਹੜੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋਈ, ਉਸ ਵੀਡੀਓ ਦੇ ਵਿੱਚ ਅ, ਜਿਹੜੇ ਆਗੂ ਸੀਗੇ ਉਹ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਦੀਪਕ ਤੇਲੂ ਉਹਨਾਂ ਦੇ ਘਰ ਦੇ ਵਿੱਚ ਅਸੀਂ ਮੌਜੂਦ ਹਾਂ, ਜਲੰਧਰ ਦੇ ਵਿੱਚ ਬੈਠੇ ਹੋਏ ਹਾਂ। ਦੀਪਕ ਤੇਲੂ ਜੀ ਇਸ ਵੇਲੇ ਸਾਡੇ ਨਾਲ ਮੌਜੂਦ ਨੇ। Welcome ਕਰਦੇ ਸਰ, ਜੈ ਭੀਮ।
ਜੈ ਭੀਮ ਜੀ, ਜੈ ਭਾਰਤ ਜੀ। ਪਹਿਲੋਂ ਤਾਂ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਦਲਿਤ ਪਰਿਵਾਰਾਂ ਦੀ ਔਰ ਪਿਛੜੇ ਲੋਕਾਂ ਦੀ ਜਿਹੜੀ ਆਵਾਜ਼ ਆ ਲੋਕਾਂ ਤੱਕ ਪਹੁੰਚਾਉਂਦੇ ਆ। ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਤਾਂ
ਜੀ ਅ, ਤੇਲੂ ਸਾਹਿਬ, ਤੁਹਾਡੀ ਵੀਡੀਓ ਜਿਹੜੀ ਆ, ਮੈਂ ਜਿਵੇਂ ਜ਼ਿਕਰ ਕੀਤਾ ਕਿ ਵਾਇਰਲ ਹੋ ਰਹੀ ਹੈ, ਵੀਡੀਓ ਦੇ ਵਿੱਚ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਜਿਹੜਾ ਅ, ਸਾਡੇ ਪਰਿਵਾਰ ਹੈਗੇ ਆ ਉਹਨਾਂ ਤੱਕ ਰਾਸ਼ਨ ਜਿਹੜਾ ਉਹ ਨਹੀਂ ਪੁੱਜਦਾ ਹੋ ਰਿਹਾ, ਤੇ ਤੁਹਾਡੀ ਟੀਮ ਗਈ ਸੀਗੀ ਤਾਂ ਤੁਸੀਂ ਕਿਹਾ ਕਿ ਸਾਨੂੰ ਜਾਣ ਨਹੀਂ ਦਿੱਤਾ।
ਜੀ ਜੀ ਜੀ
ਕੀ ਮਾਮਲਾ ਕੀ ਹੈ?
ਜੀ। ਮਾਮਲਾ ਤਾਂ ਉੱਥੇ ਜਾ ਕੇ ਪਤਾ ਲੱਗਾ। ਪਹਿਲੋਂ ਤਾਂ ਅਸੀਂ ਜਦੋਂ ਇੱਥੋਂ ਸਵੇਰੇ ਗਏ ਆ, ਸਾਡੀ ਸਾਰੀ ਟੀਮ ਗਈ ਆ ਇੱਥੋਂ, ਤਿੰਨ ਚਾਰ ਗੱਡੀਆਂ ਸੀਗੀਆਂ ਸਾਡੇ ਨਾਲ ਕਿ ਜਿਨ੍ਹਾਂ ਦੇ ਵਿੱਚ ਰਾਸ਼ਨ ਸੀਗਾ, ਬਣੀਆਂ ਹੋਈਆਂ ਸਬਜ਼ੀਆਂ ਔਰ ਪ੍ਰਸ਼ਾਦੇ ਸੀਗੇ, ਹੋਰ ਵੀ ਕਾਫੀ ਜਿਹੜਾ ਘਰ ਘਰੇਲੂ ਦਾ ਸਮਾਨ, ਜਿੱਦਾਂ ਬ੍ਰੈਡਾਂ ਸੀਗੀਆਂ, ਰਸ ਸੀਗੇ, ਬਿਸਕੁਟ ਸੀਗੇ, ਹੋਰ ਵੀ ਕਾਫੀ ਇੱਦਾਂ ਦਾ ਸਮਾਨ ਬਹੁਤ ਸੀਗਾ। ਕਿ ਅਸੀਂ ਜਦੋਂ ਇੱਥੋਂ ਲੈ ਕੇ ਗਏ, ਪਹਿਲੋਂ ਤਾਂ ਸਾਨੂੰ ਸੱਤ ਅੱਠ ਘੰਟੇ ਅਰਵਿੰਦ ਕੇਜਰੀਵਾਲ ਜੀ ਜਿਹੜੇ ਉੱਥੇ ਆਉਣਾ ਸੀਗਾ ਤਾਂ ਵੇਟ ਕਰਨੀ ਪਈ। ਜਿਹੜੀ ਸਬਜ਼ੀ ਅਸੀਂ ਬਣਾ ਕੇ ਲਗਾਏ ਸੀ ਪਹਿਲੋਂ ਤਾਂ ਉਹ ਖਰਾਬ ਹੋ ਗਈ, ਸਾਨੂੰ ਸਿੱਟਣੀ ਪਈ, ਉਹ ਵੇਸਟਿੰਗ ਹੋਈ ਸਾਡੀ ਕਿ ਜਿਹੜੀ ਕਿਸੇ ਪਰਿਵਾਰ ਦੇ ਮੂੰਹ 'ਚ ਪੈ ਜਾਂਦੀ ਉਹ ਬਿਲਕੁਲ ਵੇਸਟ ਹੋਈ। ਦੂਸਰਾ ਦੇਖਣ ਨੂੰ ਉੱਥੇ ਇਹ ਮਿਲਿਆ ਕਿ ਅਸੀਂ ਜਦੋਂ ਜਾ ਕੇ ਪਹਿਲਾਂ ਤਾਂ ਵੇਟ ਕਰਦੇ ਰਹੇ, ਦੂਸਰਾ ਜਦੋਂ ਅਸੀਂ ਇੱਧਰ ਅਰਵਿੰਦ ਕੇਜਰੀਵਾਲ ਦੇ ਜਾਣ ਤੋਂ ਬਾਅਦ ਉਸ ਪੁਲ 'ਤੇ ਪਹੁੰਚੇ ਹਾਂ ਜਿੱਥੇ ਪੜਾਓ ਲਾਏ ਹੋਏ ਸਾਰਿਆਂ ਨੇ, ਉਹਦੇ ਲਈ ਉਹ ਵੀ ਮੈਂ ਤੁਹਾਨੂੰ ਦੱਸੂਗਾ। ਲੇਕਿਨ ਜਦੋਂ ਸਾਡੀ ਉੱਥੇ ਗੱਲ ਹੋਈ, ਅਸੀਂ ਉਹਨਾਂ ਨੂੰ ਕਿਹਾ, ਦੋ ਘੰਟਿਆਂ ਬਾਅਦ ਉੱਥੇ ਬਾਬਾ ਜੀ ਆਏ ਸੀਚੇਵਾਲ ਵਾਲੇ, ਉਹ ਗਏ ਹੋਏ ਸੀ ਜਿੱਥੇ ਘਰ ਡੁੱਬੇ ਹੋਏ ਉੱਥੇ ਗਏ, ਤਾਂ ਉਹਨਾਂ ਨੂੰ ਅਸੀਂ ਕਿਹਾ ਕਿ ਅਸੀਂ ਵਾਲਮੀਕੀ ਸਭਾ ਤੋਂ ਸੰਬੰਧਿਤ ਹੈਗੇ ਆ ਕਿ ਅਸੀਂ ਆਪਣੇ ਦਲਿਤ ਪਰਿਵਾਰਾਂ ਲਈ ਅਸੀਂ ਰਾਸ਼ਨ ਲੈ ਕੇ ਆਏ ਹਾਂ। ਕਹਿੰਦੇ ਅਸੀਂ ਬੰਦੇ ਰੈਸਕਿਊ ਕਰੀਏ ਕਿ ਤੁਹਾਡਾ ਰਾਸ਼ਨ ਭੇਜੀਏ ਉੱਥੇ? ਇੱਦਾਂ ਦੀ ਲੈਂਗੁਏਜ ਸੀਗੀ। ਫਿਰ ਉਹਨਾਂ ਨੇ ਕਿਸੇ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਜੀ ਦੋ ਚਾਰ ਬੰਦੇ ਲੈ ਜਾਓ ਬੇੜੀ 'ਚ।
ਸਾਡੇ ਦੇਖਦੇ ਦੇਖਦੇ ਹੀ ਕੋਈ ਸਾਡੇ ਤੋਂ ਮਗਰੋਂ ਸਿੱਖ ਨੌਜਵਾਨ ਆਏ ਆ, ਉਹੋ ਹੀ ਬੇੜੇ ਤੇ ਉਹਨਾਂ ਨੂੰ ਬਿਠਾ ਕੇ ਘੱਟੋ ਘੱਟ ਮੇਰੇ ਹਿਸਾਬ ਨਾਲ ਵੀਹ ਤੋਂ ਛੱਬੀ ਬੰਦੇ ਹੋਣੇ, ਪੱਚੀ ਛੱਬੀ ਬੰਦੇ ਹੋਣੇ ਆ, ਸਮਾਨ ਸਮੇਤ, ਰਾਸ਼ਨ ਸਮੇਤ, ਜਿਨ੍ਹਾਂ ਨੂੰ ਅੰਦਰ ਲੈ ਕੇ ਗਏ। ਔਰ ਅਸੀਂ ਉਹਨਾਂ ਨੂੰ ਕਿਹਾ ਵੀ ਆ ਕਿ ਸਾਨੂੰ ਜੋ ਪਤਾ ਲੱਗਾ ਕਿ ਅੰਦਰਲੇ ਹਾਲਾਤ ਠੀਕ ਨਹੀਂ ਆ, ਕਿ ਜਿਹੜੇ ਐਸੀ ਪਰਿਵਾਰ ਆ, ਕਿਸੇ ਵੀ ਸਮਾਜ ਨਾਲ ਸੰਬੰਧਿਤ ਹੈਗੇ ਆ, ਉਹਨਾਂ ਤੱਕ ਸਮਾਨ ਨਹੀਂ ਪਹੁੰਚਦਾ ਹੁੰਦਾ ਪਿਆ। ਤਾਂ ਉਹ ਕਹਿੰਦੇ ਇਦਾਂ ਦੀ ਜੀ ਇੱਥੇ ਕੋਈ ਗੱਲ ਨਹੀਂ ਹੈਗੀ।
ਹੂੰ
ਲੇਕਿਨ ਉੱਥੇ ਵਿਤਕਰਾ ਕੀ ਦਿਖਦਾ ਪਿਆ, ਸਾਨੂੰ ਬੇੜੀ ਨਹੀਂ ਦਿੱਤੀ ਗਈ, ਨਾ ਸਾਨੂੰ ਉੱਥੇ ਤੱਕ ਪਹੁੰਚਾਇਆ ਗਿਆ।
ਹੂੰ ਨਹੀਂ, ਉਹ ਜਿਹੜੇ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਐਸੀ ਪਰਿਵਾਰਾਂ ਤੱਕ ਸਮਾਨ ਨਹੀਂ ਪਹੁੰਚ ਰਿਹਾ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਤੁਹਾਡੇ ਤੱਕ ਕਿਸੇ ਨੇ ਮਦਦ ਦੀ ਗੁਹਾਰ ਲਾਈ, ਕੋਈ ਖਬਰ ਪਹੁੰਚੀ?
ਜੀ, ਸਾਡੇ ਤੱਕ ਇਸ ਤਰ੍ਹਾਂ ਕਿ ਮੁੰਡਾ ਸਾਹਿਲ ਆ ਸਾਡਾ, ਉੱਥੇ ਲਾਗੇ ਪਿੰਡਾਂ ਦੇ ਵਿੱਚ ਰਹਿੰਦਾ, ਕਪੂਰਥਲੇ ਤੋਂ ਅੱਗੇ ਪਿੰਡ ਆ, ਉਹ ਉੱਥੇ ਰਹਿੰਦਾ, ਕਿ ਉਹਦੇ ਲਿੰਕ ਹੈਗੇ ਉੱਥੇ ਦੇ ਬੰਦਿਆਂ ਨਾਲ।
ਹੂੰ
ਤਾਂ ਕੋਈ ਇੱਕ ਦੋ ਬੰਦੇ ਹੈਗੇ ਸੀ ਜਿਹੜੇ ਸਮਾਜ ਦੇ, ਜਿਹੜੇ ਉਹਨਾਂ ਲੋਕਾਂ ਦੇ ਨਾਲ ਬਾਹਰ ਆ ਗਏ ਆ, ਤਾਂ ਉਹਨਾਂ ਨੇ ਸਾਨੂੰ ਦੱਸਿਆ ਕਿ ਸਾਡੇ ਤੱਕ ਸਮਾਨ ਨਹੀਂ ਪਹੁੰਚਦਾ ਪਿਆ, ਕਿ ਜਿੰਨੇ ਆਪਣੇ ਐਸਸੀ ਪਰਿਵਾਰ ਆ ਉਹਨਾਂ ਤੱਕ ਕੋਈ ਚੀਜ਼ ਵੀ ਨਹੀਂ ਪਹੁੰਚਦੀ ਪਈ ਆ।
ਹੂੰ ਪਰ ਸੂਬੇ ਤੋਂ ਮੈਂ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ, ਸੂਬੇ ਦੇ ਵਿੱਚ ਤਾਂ ਮੈਨੂੰ ਲੱਗਦਾ ਹੈ ਕਿ ਜਿਹੜਾ ਰਾਸ਼ਨ ਦੀ ਕਮੀ ਨਹੀਂ ਹੋ ਰਹੀ, ਲੋਕ ਐਕਟਰ ਜਿਹੜੇ ਬਾਹਰੋਂ ਆ ਆ ਕੇ ਜਿਹੜੀ ਹੈ ਪੰਜਾਬ ਦੀ ਮਦਦ ਕਰਨਾ ਸ਼ੁਰੂ ਕਰ ਚੁੱਕੇ ਆ। ਪੰਜਾਬੀ ਕਿਸੇ ਐਕਟਰ ਨੇ, ਕੋਈ ਗਾਇਕਾਰ ਨੇ ਕੋਈ ਕਮੀ ਨਹੀਂ ਛੱਡੀ।
ਦੇਖੋ, ਉਹ ਜਿਹੜੇ ਆ ਰਹੇ ਆ, ਸੈਲੀਬ੍ਰਿਟੀ ਆ ਰਹੇ, ਕਿ ਸਾਡੀ ਉਹਨਾਂ ਨਾਲ ਕਿਸੇ ਨਾਲ ਕੋਈ ਗੱਲ ਨਹੀਂ ਹੈਗੀ। ਉਹ ਆ ਰਹੇ ਸਿਰਫ ਇੱਕ ਦੁੱਖ ਕਰਕੇ ਆ ਰਹੇ ਆ ਕਿ ਪੰਜਾਬ ਨੂੰ, ਪੰਜਾਬੀਅਤ ਨੂੰ ਔਰ ਇਨਸਾਨੀਅਤ ਨੂੰ ਬਚਾਉਣ ਲਈ। ਲੇਕਿਨ ਉਹਨਾਂ ਸਾਰਿਆਂ ਨੂੰ ਗੁੰਮਰਾਹ ਕੀਤਾ ਜਾਂਦਾ ਪਿਆ ਕਿ ਉਹ ਉੱਥੇ ਜਿਹੜੇ ਪੜਾਅ ਲਾਏ ਆ, ਇੱਕ ਪਿੰਡ ਦੇ ਸਰਪੰਚ ਨੇ ਪੜਾਅ ਲਾਇਆ ਹੋਇਆ, ਠੀਕ ਆ, ਇਹ ਸੀਚੇਵਾਲ ਸੰਤ ਸੰਤਾਂ ਦਾ ਪੜਾਅ ਲੱਗਾ ਹੋਇਆ ਉੱਥੇ। ਹਾਂਜੀ, ਉਹਨਾਂ ਨੇ ਵੀ ਪੜਾਅ ਲਾਇਆ ਹੋਇਆ ਉੱਥੇ। ਉਹ ਲੋਕਾਂ ਨੂੰ ਕਹੀ ਜਾਂਦੇ ਰਾਸ਼ਨ ਸਾਡੇ ਕੋਲ ਰੱਖ ਜਾਓ।
ਹੂੰ
ਰਾਸ਼ਨ ਦੀ ਇੰਨੀ ਬੇਕਦਰੀ ਹੁੰਦੀ, ਲੱਖਾਂ ਦੇ ਹਿਸਾਬ ਨਾਲ ਬੋਤਲ ਪਾਣੀ ਦੀ ਉੱਥੇ ਰੁਲਣ ਦੀ ਬਿਸਲਰੀ ਦੀ,
ਹੂੰ
ਕਿ ਜਿਹੜਾ ਲੋਕਾਂ ਕੋ ਅੰਦਰ ਪਹੁੰਚਣ ਹੀ ਨਹੀਂ ਦਿਆ। ਰਾਸ਼ਨ ਟਰਾਲੀਆਂ 'ਚ ਭਰਿਆ ਜਾਈ ਜਾਂਦਾ ਪਿਆ, ਗੁਰਦੁਆਰਿਆਂ 'ਚ ਪਹੁੰਚਾਈ ਜਾਂਦਾ ਜਾਂ ਹੋਰ ਜਗ੍ਹਾ ਤੇ ਪਹੁੰਚਾਈ ਜਾਂਦੇ। ਉਹ ਉੱਥੇ ਮੋਰਲ ਡਿਊਟੀ ਜਿਹੜੀ ਬਣਦੀ ਆ ਉਹ ਡੀਸੀ ਸਾਹਿਬ ਦੀ ਬਣਦੀ ਆ, ਪਲੱਸ ਉੱਥੇ ਦੇ ਪ੍ਰਸ਼ਾਸਨ ਦੀ, ਬੀਡੀਓ ਦੀ ਬਣਦੀ ਆ ਕਿ ਜਿੰਨਾ ਰਾਸ਼ਨ ਆਂਦਾ ਪਿਆ, ਮੰਨ ਲਓ ਵੇਸਟਿੰਗ ਹੀ ਹੁੰਦੀ ਪਈ ਆ, ਸਰਕਾਰ ਆਪਣੇ ਅੰਡਰ 'ਚ ਲਵੇ, ਉੱਥੋਂ ਸਰਕਾਰ ਭੇਜੇ ਬਣਾ ਕੇ ਅੰਦਰ, ਨਾ ਕਿ ਕੋਈ ਸੰਸਥਾ ਭੇਜੇ।
ਹੂੰ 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 ਹੂੰ
ਹੁਣ ਜਿਹੜੇ ਬਾਬਾ ਜੀ ਆ, ਸੰਤ ਸੀਚੇਵਾਲ ਸਾਹਿਬ, ਉਹ ਸਰਕਾਰ ਦੇ ਨੁਮਾਇੰਦੇ ਬਣ ਕੇ ਆ ਉੱਥੇ ਖੜੇ ਆ। ਜਿਹੜੇ ਕੋਈ ਸਰਕਾਰ ਦੇ ਬੰਦੇ ਆਂਦੇ ਆ ਜਾਂ ਸੀਚੇਵਾਲ ਸਾਹਿਬ ਦੇ ਕੋਈ ਖਾਸ ਆਂਦੇ, ਉਹਨਾਂ ਨੂੰ ਬੇੜੀਆਂ 'ਚ ਬਿਠਾ ਕੇ ਲਈ ਜਾਂਦੇ ਪਏ ਆ। ਜਦੋਂ ਅਸੀਂ ਕਿਹਾ, ਸਾਡੇ ਨਾਲ ਇਹ ਝੇੜੂ ਚੱਕ ਝੇੜੂ ਦੇ ਤੋਂ ਜਿਹੜੇ ਸੰਤ ਸੀਗੇ ਰਵਿਦਾਸ ਸਮਾਜ ਦੇ, ਉਹ ਵੀ ਗਏ ਹੋਏ ਸੀ। ਉਹਨਾਂ ਨੂੰ ਜੱਸੀ ਚੱਲਣ ਜੀ ਵੀ ਉੱਥੇ ਸਾਨੂੰ ਮਿਲੇ ਆ, ਹਨਾ, ਅਮਨਦੀਪ ਸੌਤਾ ਜੀ ਹੁਣੀ ਸੀਗੇ, ਹੋਰ ਸੀਗੇ ਸਾਥੀ, ਅਸ਼ਵਨੀ ਅਸ਼ਵਨੀ ਸੌਤਾ ਜੀ ਹੁਣੀ, ਹੋਰ ਕਾਫੀ ਸਾਥੀ, ਜਾਨੀ ਦੋਵੇਂ ਸਮਾਜਾਂ ਦੇ ਸਾਥੀ ਸੀਗੇ, ਸਮਾਜ ਦੇ ਸਾਰੇ ਸਮਾਜ ਸੇਵਕ ਸੀਗੇ।
ਹੂੰ
ਔਰ ਉਹ ਸੰਤਾਂ ਨੂੰ ਵੀ ਚੱਜ ਨਾਲ ਬੁਲਾਇਆ ਨਹੀਂ ਗਿਆ। ਔਰ ਅਸੀਂ ਦੱਸਿਆ ਕਿ ਸਾਡੇ ਇਹ ਸ੍ਰੀ ਗੁਰੂ ਰਵਿਦਾਸ ਸਭਾ ਦੇ ਪ੍ਰਧਾਨ ਆ ਪੰਜਾਬ ਦੇ, ਔਰ ਜੇ ਕਹੀਏ ਕਿ ਸੰਤ ਸੀਚੇਵਾਲ ਸਾਹਿਬ ਦਾ ਕੋਈ ਐਟੀਟਿਊਡ ਨਹੀਂ ਸੀਗਾ, ਕੋਈ ਚੱਜ ਦਾ ਬੁਲਾਉਣ ਵਾਲਾ ਸੰਤਾਂ ਵਾਲਾ ਨਹੀਂ ਸੀਗਾ।
ਹੂੰ
ਉਹਨਾਂ ਨੇ ਉਹਨਾਂ ਨੂੰ ਬੁਲਾਇਆ ਨਹੀਂ, ਉਹਨਾਂ ਨੂੰ ਨਮਸਕਾਰ ਨਹੀਂ ਕੀਤਾ ਇੱਕ ਦੂਜੇ ਨੂੰ। ਹਾਲੇ ਕਿ ਜਿਹੜੇ ਆਪਣੇ ਸੰਤ ਗਏ ਸੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰਿਆਂ ਦੇ ਪ੍ਰਧਾਨ ਪੰਜਾਬ ਦੇ, ਉਹਨਾਂ ਨੇ ਉਹਨਾਂ ਨੂੰ ਨਮਸਕਾਰ ਕੀਤਾ, ਲੇਕਿਨ ਉਹਨਾਂ ਨੇ ਨਾ ਤਾਂ ਉਹਦਾ ਜਵਾਬ ਦਿੱਤਾ, ਨਾ ਉਹਨਾਂ ਨੇ ਅੱਗੇ ਕੋਈ ਗੱਲ ਕੀਤੀ, ਉਸੇ ਵੇਲੇ ਹੀ ਚੱਲ ਗਏ ਪਰੇ ਨੂੰ।
ਹੂੰ ਹੂੰ ਫਿਰ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜਾ ਕਹਿ ਰਹੇ ਸੀਗੇ ਰਾਸ਼ਨ ਜਿਹੜਾ ਉਸ ਕੈਂਪਾਂ ਦੇ ਵਿੱਚ ਤੁਹਾਨੂੰ ਉਹਨਾਂ ਨੇ ਤੁਹਾਨੂੰ ਕਿਹਾ ਕਿ ਜਿਹੜਾ ਜਮ੍ਹਾਂ ਕਰਾ ਦਿਓ, ਪਰ ਤੁਸੀਂ ਉੱਥੇ ਕਿਉਂ ਨਹੀਂ ਫਿਰ ਦਿੱਤਾ?
ਹਾਂ ਬਿਲਕੁਲ ਬਿਲਕੁਲ ਕਿਹਾ।
ਕਿਉਂ ਉਹ ਅੱਗੇ ਪਹੁੰਚਾਉਂਦੇ ਨਹੀਂ ਆ ਰਾਸ਼ਨ?
ਦੇਖੋ, ਜਿਹੜਾ ਰਾਸ਼ਨ ਬਣ ਕੇ ਜਾਂਦਾ ਪਿਆ ਨਾ, ਜੋ ਸਾਨੂੰ ਉੱਥੋਂ ਪਤਾ ਲੱਗਾ ਲੋਕਾਂ ਕੋਲੋਂ, ਉਹ ਬਾਬਾ ਸੀਚੇਵਾਲ ਰੋਟੀ ਬਣਾ ਕੇ ਭੇਜਦਾ ਪਿਆ, ਲੰਗਰ ਬਣਾ ਕੇ ਭੇਜਦਾ ਪਿਆ।
ਹੂੰ
ਜਦ ਸਾਡੇ ਬੰਦਿਆਂ ਤੱਕ ਲੰਗਰ ਪਹੁੰਚਦਾ ਹੀ ਨਹੀਂ ਪਿਆ, ਮੰਨ ਲਓ ਹੋਰ ਵੀ ਤਾਂ ਸੁੱਕਾ ਸਮਾਨ ਜਾਂਦਾ ਹੀ ਪਿਆ ਨਾ ਬੇੜੀਆਂ 'ਚ, ਤਰਪੈਲਾਂ ਜਾਂਦੀਆਂ ਪਈਆਂ, ਡਾਇਪਰ ਜਾਂਦੇ ਪਏ ਆ, ਹੋਰ ਸਮਾਨ ਜਾਂਦਾ ਪਿਆ ਆ, ਹਨਾ, ਖਾਣ ਪੀਣ ਦਾ ਸਮਾਨ ਜਾਂਦਾ ਪਿਆ, ਉਹ ਸਾਡੇ ਬੰਦਿਆਂ ਕੋਲ ਕਿਉਂ ਨਹੀਂ ਪਹੁੰਚਦਾ ਪਿਆ? ਸਾਡਿਆਂ ਤਾਂ ਸਿਰਫ ਰੋਟੀ ਮਿਲਦੀ ਹੋਣੀ, ਜੋ ਵੀ ਮਿਲਦੀ ਹੋਈ, ਮਿਲਦੀ ਕਿ ਨਹੀਂ ਮਿਲਦੀ, ਉਹ ਵੀ ਨਹੀਂ ਮੇਰੇ ਹਿਸਾਬ ਨਾਲ ਮਿਲਦੀ। ਜੇ ਸਾਡੇ ਤੱਕ ਮੈਸੇਜ ਪਹੁੰਚਿਆ, ਜੇ ਸਮਾਨ ਨਹੀਂ ਪਹੁੰਚਦਾ ਪਿਆ ਐਸੀਆਂ ਤੱਕ, ਜਿਹੜੇ ਦਲਿਤ ਪਰਿਵਾਰ ਆ ਉੱਥੇ ਫਸੇ ਹੋਏ ਆ, ਤਾਂ ਫਿਰ ਏਸੀ ਕਰਕੇ ਸਾਡੇ ਤੱਕ ਪਹੁੰਚਿਆ ਤਾਂ ਮਤਲਬ ਉਹਨਾਂ ਕੋਲ ਸਮਾਨ ਨਹੀਂ ਜਾਂਦਾ ਪਿਆ।
ਫਿਰ ਬੋਟ ਦੇ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਬੋਟ ਤੁਹਾਨੂੰ ਜਿਹੜਾ ਉਹ ਨਹੀਂ ਦਿੱਤੀ, ਉੱਥੇ ਤਾਂ ਸਰਕਾਰ ਦੇ ਵੱਲੋਂ ਜਿਹੜੀਆਂ ਬੋਟਾਂ ਮੁਹੱਈਆ ਕਰਾਈਆਂ ਗਈਆਂ, ਸਰਕਾਰ ਕਹਿੰਦੀ ਕਿ ਅਸੀਂ ਜਿਹੜੀਆਂ ਬੇੜੀਆਂ ਦਿੱਤੀਆਂ ਵਾ, ਤੇ ਉਹ ਸਰਕਾਰੀ ਬੇੜੀਆਂ ਤੇ ਵੀ ਕਬਜ਼ੇ ਕੀਤੇ ਹੋਏ ਫਿਰ?
ਨਹੀਂ ਸਰ, ਉੱਥੇ ਕੋਈ ਸਰਕਾਰੀ ਬੇੜੀ ਨਹੀਂ ਹੈਗੀ। ਸੰਤ ਸੀਚੇਵਾਲ ਸਾਹਿਬ ਦੀਆਂ ਬੇੜੀਆਂ ਚੱਲਦੀਆਂ ਪਈਆਂ ਜਾਂ ਪਿੰਡ ਵਾਲਿਆਂ ਦੀਆਂ ਚੱਲਦੀਆਂ। ਮੈਂ ਤੁਹਾਨੂੰ ਦਿਖਾਨਾ ਵੀਡੀਓ ਕਿ ਜਦੋਂ ਸਾਨੂੰ ਮਨਾ ਕੀਤਾ ਗਿਆ ਆ ਕਿ ਉੱਥੇ ਜਿਹੜੀ ਬੇੜੀ ਦੇ ਵਿੱਚ, ਉਹੀ ਬੇੜੀ ਦੇ ਵਿੱਚ ਜਿਹੜੇ ਆ ਬੰਦੇ ਜਿਹੜੇ ਹੋਰ ਗਏ ਆ, ਘੱਟੋ ਘੱਟ ਛੱਬੀ ਬੰਦੇ, ਪੱਚੀ ਛੱਬੀ ਲੋਕ ਸੀਗੇ ਜਿਹੜੇ ਉਸ ਬੇੜੀ 'ਚ ਬਿਠਾ ਕੇ ਲਗਏ ਆ। ਸਾਨੂੰ ਕਹਿੰਦੇ ਤੁਸੀਂ ਦੋ ਜਣੇ ਆ ਜਾਓ, ਆ ਆ ਉਹ ਵੀਡੀਓ। ਸਾਨੂੰ ਕਹਿੰਦੇ ਤੁਸੀਂ ਦੋ ਜਣੇ ਆ ਜਾਓ, ਰਾਸ਼ਨ ਨਹੀਂ ਲਿਜਾਣਾ, ਰਾਸ਼ਨ ਸਾਡੇ ਕੈਂਪ 'ਚ ਦੇ ਦਿਓ। ਅਸੀਂ ਕੋਈ ਫੋਟੋ ਖਿਚਾਉਣ ਥੋੜ੍ਹੋ ਗਏ ਸੀ ਉੱਥੇ। ਜੇ ਅਸੀਂ ਫੋਟੋਆਂ ਖਿਚਾਣੀਆਂ ਆ ਤਾਂ ਫਿਰ ਸਾਨੂੰ ਮਦਦ ਕਰਨ ਦੀ ਕੀ ਲੋੜ ਆ? ਫਿਰ ਤਾਂ ਇੱਥੇ ਹੀ ਖਿਚਾ ਸਕਦੇ ਸੀ ਅਸੀਂ ਜਲੰਧਰ 'ਚ ਹੀ।
ਬੇੜੀ 'ਚ ਫਿਰ ਇਸ ਕਰਕੇ ਤੁਹਾਨੂੰ ਭੇਜ ਰਹੇ ਸੀ ਕਿ ਜਿਹੜਾ ਤੁਸੀਂ ਰਾਸ਼ਨ ਲੈ ਕੇ ਆਓ ਆਪਣਾ ਫੋਟੋ ਸ਼ੂਟ ਕਰਵਾ ਲਓ, ਇਸ ਕਰਕੇ ਫਿਰ ਤੁਹਾਨੂੰ ਬੇੜੀ 'ਚ
ਇਸ ਕਰਕੇ ਏਸੀ ਵਜ੍ਹਾ ਤਾਂ ਜੇ ਆਪਾਂ ਉਹਨਾਂ ਦੀ ਗੱਲ ਨੂੰ ਸੋਚੀਏ, ਵਜ੍ਹਾ ਤਾਂ ਇਹੀ ਆ ਕਿ ਤੁਸੀਂ ਸਮਾਨ ਇੱਥੇ ਰੱਖ ਦਿਓ, ਬੇੜੀ 'ਚ ਲੈ ਜਾਂਦੇ ਆ, ਤੁਸੀਂ ਦੋ ਕੁ ਘਰਾਂ ਨੂੰ ਮਿਲ ਕੇ ਉੱਥੇ ਫੋਟੋ ਖਿਚਾਓ, ਆ ਜਾਓ, ਲੋਕਾਂ ਨੂੰ ਪਾ ਦਿਓ ਸੋਸ਼ਲ ਮੀਡੀਆ 'ਤੇ, ਅਸੀਂ ਸੇਵਾ ਕਰ ਰਹੇ ਆ, ਅਸੀਂ ਬੜੇ ਸੋਸ਼ਲ ਵਰਕਰ ਆ।
ਫਿਰ ਇਹ ਤਾਂ ਕੋਈ ਇਨਸਾਨੀਅਤ ਵਾਲੀ ਗੱਲ ਨਹੀਂ ਨਾ ਹੋਈ। ਫਿਰ ਅਸੀਂ ਗਏ ਇੱਕ
ਇਨਸਾਨੀਅਤ ਦਾ ਘਾਣ ਕੀਤਾ ਜਾਂਦਾ ਪਿਆ ਆ, ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਆ। ਉੱਥੇ ਲੱਖਾਂ ਕਰੋੜਾਂ ਰੁਪਇਆ ਬਰਬਾਦ ਹੋ ਰਿਹਾ ਕਿ ਜਿਹੜੇ ਲੋਕ ਦਸਾਂ ਨੌਆਂ ਦੀ ਕਿਰਤ, ਮੈਂ ਇਹ ਨਹੀਂ ਕਹਿੰਦਾ ਕਿ ਸਾਡੇ ਹੀ ਅਸੀਂ ਲੋਕ ਹੀ ਸੀਗੇ, ਸਾਡੇ ਤੋਂ ਪਹਿਲੋਂ ਵੀ ਸਿੱਖ ਜਥੇਬੰਦੀਆਂ ਗਈਆਂ ਹੋਣੀਆਂ ਆ, ਕੋਈ ਮੁਸਲਿਮ ਸਮਾਜ ਚੋਂ ਲੋਕ ਗਏ ਹੋਏ ਸੀ, ਬੜੇ ਲੋਕ ਸੀਗੇ। ਲੰਗਰ ਕਿਸੇ ਦਾ ਵੀ ਉੱਥੇ ਤੱਕ ਪਹੁੰਚਣ ਨਹੀਂ ਗਿਆ। ਜਿੰਨੇ ਕੈਂਪ ਲੱਗੇ ਸੀ ਸਭ ਦਾ ਲੰਗਰ ਉੱਥੇ ਲਹਾ ਲਿਆ। ਕੋਈ ਸਰਪੰਚ ਲਹਾਈ ਜਾਂਦਾ, ਕੋਈ ਸੀਚੇਵਾਲ ਸਾਹਿਬ ਦੇ ਬੰਦੇ ਲਹਾਈ ਜਾਂਦੇ, ਹਨਾ, ਕੋਈ ਅੰਮ੍ਰਿਤਪਾਲ ਦੇ ਬੰਦੇ ਲਹਾਈ ਜਾਂਦੇ, ਕਿ ਜਿਨ੍ਹਾਂ ਨੇ ਮੈਂ ਤੁਹਾਨੂੰ ਦੱਸ ਰਿਹਾ ਮੈਨੂੰ ਨਾਂ ਨਹੀਂ ਯਾਦ ਆਉਂਦਾ, ਉਹਨਾਂ ਦਾ ਵੀ ਕੈਂਪ ਲੱਗਾ ਪਿਆ ਉੱਥੇ।
ਆਪਣੇ ਆਪਣੇ ਕੈਂਪਾਂ 'ਚ ਜਿਹੜੇ ਬੰਦੇ ਵਾਕਫ ਆਂਦੇ, ਉਹਨਾਂ ਕੋਲ ਲਹਾਈ ਜਾਂਦੇ, ਜੀ ਇੱਥੇ ਰੱਖ ਜਾਓ ਜੀ, ਅਸੀਂ ਪਹੁੰਚਾ ਦੇਵਾਂਗੇ। ਅੱਗੇ ਪਹੁੰਚਾਊ ਕੌਣ? ਛੇ ਵਜੇ ਤੋਂ ਬਾਅਦ ਉੱਥੇ ਬਿਲਕੁਲ ਕੋਈ ਬੰਦਾ ਨਾ, ਪ੍ਰਸ਼ਾਸਨ ਨਾ, ਕੋਈ ਬੇੜੀ ਨਾ, ਕੋਈ ਪਿੰਡ ਦਾ ਸਰਪੰਚ, ਆਮ ਪਬਲਿਕ ਸੀਗੀ।
ਮਾਨ ਸਾਹਿਬ ਤਾਂ ਕਹਿੰਦੇ ਆ ਕਿ ਜਿਹੜਾ ਮੈਂ ਹੈਲੀਕਾਪਟਰ ਦਿੱਤਾ ਹੋਇਆ ਲੋਕਾਂ ਨੂੰ ਮਦਦ ਕਰਨ ਦੇ ਲਈ, ਠੀਕ ਆ, ਫਿਰ ਤੁਸੀਂ ਕਹਿ ਰਹੇ ਹੋ ਕਿ ਸਰਕਾਰ ਦਾ ਕੋਈ ਨੁਮਾਇੰਦਾ ਹੀ ਨਹੀਂ ਹੁੰਦਾ ਉੱਥੇ।
ਜੇ ਸਰਕਾਰ ਦਾ ਨੁਮਾਇੰਦਾ ਉੱਥੇ ਹੁੰਦਾ, ਉੱਥੇ ਬੀਡੀਓ ਬਹਿੰਦਾ, ਉੱਥੇ ਕੈਂਪ ਲੱਗਦਾ, ਬੀਡੀਓ ਬਹਿੰਦਾ, ਐਸਡੀਐਮ ਬਹਿੰਦਾ, ਕੋਈ ਤਹਿਸੀਲਦਾਰ ਬਹਿੰਦਾ, ਕਿ ਜਿਹੜੇ ਲੋਕਾਂ ਦੀ ਦਸਾਂ ਨੌਆਂ ਦੀ ਕਿਰਤ, ਚਾਹੇ ਉਹ ਕੋਈ ਸੈਲੀਬ੍ਰਿਟੀ ਆ, ਕੋਈ ਵੀ ਦੇਣ ਜਾਂਦਾ। ਦੇਖੋ, ਜਾਂਦੇ ਤਾਂ ਉਹ ਪੰਜਾਬ ਨੂੰ ਬਚਾਉਣ ਲਈ ਆ, ਇਨਸਾਨੀਅਤ ਵਾਸਤੇ, ਇਨਸਾਨ ਨੂੰ ਬਚਾਉਣ ਲਈ। ਇਨਸਾਨ ਦੀ ਕੋਈ ਜਾਤ ਨਹੀਂ ਆ, ਅਸੀਂ ਸਾਰੇ ਇੱਕ ਆ। ਜੇ ਅਸੀਂ ਇੱਕ ਇੱਕ ਦੀ ਗੱਲ ਕਰਦੇ ਆ, ਇਨਸਾਨ ਦੀ ਗੱਲ ਕਰਦੇ ਆ, ਤਾਂ ਅਸੀਂ ਸਾਰੇ ਇਨਸਾਨ ਆ। ਧਰਮ ਅਸੀਂ ਤੁਸੀਂ ਬਣਾਏ ਆ, ਮਾਂ ਦੇ ਪੇਟੋਂ ਕੋਈ ਧਰਮ ਲੈ ਕੇ ਨਹੀਂ ਜੰਮਿਆ, ਹਰ ਬੰਦਾ ਸਿਰ ਤੋਂ ਗੰਜਾ ਹੀ ਆਇਆ। ਧਰਮ ਅਸੀਂ ਤੁਸੀਂ ਬਣਾਏ ਆ ਕਿ ਆ ਸਿੱਖ ਆ, ਮੁਸਲਮ ਆ, ਈਸਾਈ ਆ। ਹੁਣ ਇੱਕ ਵੀਡੀਓ ਹੋਰ ਆ ਮੇਰੇ ਕੋਲ ਸ਼ਾਇਦ ਫੋਨ ਦੇ ਉੱਤੇ, ਉਹ ਲੇਡੀ ਕਹਿ ਰਹੀ ਆ ਕਿ ਪਿੰਡ ਦਾ ਸਰਪੰਚ ਕਹਿੰਦਾ ਕਿ ਇਹਨਾਂ ਕ੍ਰਿਸਚਨਾਂ ਨੇ ਤਾਂ ਮਜਬੀਆਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ, ਨਾ ਰਾਸ਼ਨ ਨਹੀਂ ਦੇਣਾ। ਇਹ ਵਿਤਕਰਾ ਨਹੀਂ ਤਾਂ ਹੋਰ ਕੀ ਆ?
ਪਰ ਇਸ ਵੇਲੇ ਤਾਂ ਜੋ ਮਾਹੌਲ ਬਣਿਆ ਹੋਇਆ, ਇਹ ਤਾਂ ਸਾਰੀਆਂ ਗੱਲਾਂ ਕਰਨੀਆਂ ਬਣਦੀਆਂ ਹੀ ਨਹੀਂ ਹੈ। ਇਸ ਵੇਲੇ ਤਾਂ ਇਨਸਾਨ ਨੂੰ ਇਨਸਾਨ ਦੀ ਜ਼ਰੂਰਤ ਹੈ, ਫਿਰ ਇਨਸਾਨੀਅਤ ਕਿੱਥੇ ਕਾਇਮ ਹੈ?
ਇਨਸਾਨੀਅਤ ਨਹੀਂ ਹੈਗੀ, ਹਵਾਨੀਅਤ ਹੋ ਰਹੀ ਆ। ਇਹ ਫਲੱਡ ਦੇ ਚੱਕਰ 'ਚ, ਪਾਣੀ ਦੇ ਚੱਕਰ 'ਚ ਬਿਜ਼ਨਸ ਹੋ ਰਿਹਾ ਆ। ਤੁਸੀਂ ਕਹਿੰਦੇ
ਬੜੇ ਬੜੇ ਵੱਡੇ ਇਲਜ਼ਾਮ ਲਾ ਰਹੇ ਹੋ ਕਿ ਬਿਜ਼ਨਸ ਹੋ ਰਿਹਾ, ਲੋਕ ਤਾਂ ਮਦਦ ਦੇ ਲਈ ਜਿਹੜਾ ਫੰਡ ਇਕੱਠਾ ਕਰ ਰਹੇ ਆ।
ਨਹੀਂ, ਬਿਜ਼ਨਸ ਉਹ ਲੋਕ ਕਰਦੇ ਪਏ ਆ, ਲੋਕਾਂ ਦੀ ਮੈਂ ਬਾਕੀਆਂ ਦੀ ਗੱਲ ਨਹੀਂ ਕਰਦਾ ਪਿਆ। ਬਿਜ਼ਨਸ ਜਿਹੜੇ ਲੋਕ ਰਾਸ਼ਨ ਰਖਾਈ ਜਾਂਦੇ, ਮੰਨ ਲਓ ਰਾਸ਼ਨ ਵੇਸਟ ਹੁੰਦਾ ਪਿਆ, ਪਾਣੀ ਵੇਸਟ ਹੁੰਦਾ ਪਿਆ ਉੱਥੇ, ਹਨਾ, ਹਰ ਚੀਜ਼ ਵੇਸਟ ਹੁੰਦੀ ਪਈ ਆ ਉੱਥੇ, ਠੀਕ ਆ, ਤਾਂ ਉਹ ਕਿੱਥੇ ਜਾਣਾ ਆ? ਮੰਨ ਲਓ ਇੰਨੀ ਬੋਤਲ ਉਹ ਕਿੱਥੇ ਜਾਊਗੀ? ਜੇ ਕੋਈ ਸਰਪੰਚ ਲਹਾਈ ਜਾਂਦਾ ਉੱਥੇ ਦਾ, ਜੇ ਉੱਥੇ ਦੀਆਂ ਜਿਹੜੇ ਪੰਚ ਸਰਪੰਚ ਜਾਂ ਸਭਾ ਸੁਸਾਇਟੀਆਂ ਰਖਾਈ ਜਾਂਦੀਆਂ, ਉਹ ਕਿੱਥੇ ਜਾਣਾ ਪਾਣੀ, ਉਹ ਰਾਸ਼ਨ ਕਿੱਥੇ ਜਾਣਾ ਇੰਨਾ ਦੱਸੋ? ਜੇ ਸਰਕਾਰ ਦੇ ਰਹੀ ਆ ਤਾਂ ਫਿਰ ਉਹ ਰਾਸ਼ਨ ਕਿੱਥੇ ਜਾ ਰਿਹਾ?
ਹੁਣ ਜਿੱਦਾਂ ਤੁਸੀਂ ਦੱਸਿਆ ਕਿ ਜਿਹੜਾ ਬੋਟ ਦੇ ਵਿੱਚ ਉਹਨਾਂ ਨੇ ਤੁਹਾਨੂੰ ਕਿਹਾ ਕਿ ਤੁਸੀਂ ਦੋ ਬੰਦੇ ਜਾ ਕੇ ਫੋਟੋ ਸ਼ੂਟ ਕਰਾ ਕੇ ਤਾਂ ਵਾਪਸ ਆ ਜਾਓ ਤਾਂ ਫਿਰ ਹੋਰ ਵੀ ਜਿਹੜੇ ਲੋਕ ਜਿਹੜੇ ਜਾਂਦੇ ਹੋਣਗੇ ਉਹ ਵੀ ਇਦਾਂ ਹੀ ਕਰਦੇ ਆ ਫਿਰ, ਮਤਲਬ ਕੋਈ ਪਹੁੰਚਦਾ ਨਹੀਂ ਹੈ ਲੋਕਾਂ ਤੱਕ, ਜਿਹੜਾ ਉੱਥੇ ਰਾਸ਼ਨ ਲੱਥ ਜਾਂਦਾ ਉਹੀ ਲੋਕਾਂ ਤੱਕ ਪਹੁੰਚਦਾ ਫਿਰ।
ਜੀ, ਮੈਂ ਤੁਹਾਨੂੰ ਪਹਿਲੋਂ ਕਿਹਾ ਕਿ ਰਾਸ਼ਨ ਸਿਰਫ ਉਹੀ ਹੀ ਜਾਂਦਾ ਪਿਆ ਜਿਹੜੇ ਬਾਬਾ ਜੀ ਭੇਜ ਰਹੇ ਆ, ਕਿ ਜਿਹੜੇ ਉਹਨਾਂ ਦੇ ਕੋਈ ਸੰਗੀ ਸਾਥੀ ਹੈਗੇ ਆ, ਉਹਨਾਂ ਦਾ ਜਾਂਦਾ ਪਿਆ ਆ, ਉਹ ਵੀ ਸਿਰਫ ਇੱਕ ਦਿਖਾਣ ਲਈ। ਸਾਡੇ ਸਾਹਮਣੇ ਦੀ ਗੱਲ ਆ, ਸਾਡੇ ਸਾਹਮਣੇ ਬਾਬਾ ਜੀ ਨੇ ਕਿਹਾ ਕਿ ਬੰਦੇ ਨੂੰ ਬੇੜੇ ਤੇ ਮੰਜੇ ਰੱਖ ਲਓ, ਲੰਗਰ ਪਕਾ ਕੇ ਉੱਤੇ ਰੱਖ ਕੇ ਤਾਂ ਲੈ ਜਾਣਾ। ਕਹਿੰਦੇ ਸਾਨੂੰ ਖੁਦ ਕਿਹਾ ਬਾਬਾ ਜੀ ਨੇ ਉੱਥੇ, ਚਾਹੇ ਬਾਬਾ ਜੀ ਨੂੰ ਯਾਦ ਹੋਵੇ ਨਾ ਹੋਵੇ ਉਸ ਰਸ 'ਚ, ਕਹਿੰਦੇ ਲੰਗਰ ਇੱਥੋਂ ਪੱਕ ਕੇ ਜਾਂਦਾ ਆ, ਲੰਗਰ ਕੱਚਾ ਸਮਾਨ ਨਹੀਂ ਅੰਦਰ ਭੇਜਦੇ, ਇੱਥੋਂ ਅਸੀਂ ਲੰਗਰ ਪਕਾ ਕੇ ਲੋਕਾਂ ਦੇ ਘਰਾਂ ਤੱਕ ਪਹੁੰਚਾਉਂਦੇ ਆ। ਮੰਨ ਲਓ ਤਿੰਨ ਸਾਢੇ ਤਿੰਨ ਸੌ ਘਰ ਆ ਉੱਥੇ, ਠੀਕ ਆ, ਜੇ ਸਵੇਰ ਤੋਂ ਲੱਗੀਏ ਬੇੜੀ ਦੇ ਵਿੱਚ, ਸ਼ਾਮ ਤੱਕ ਲੰਗਰ ਨਹੀਂ ਪਹੁੰਚਦਾ ਪੂਰੇ ਘਰਾਂ 'ਚ।
ਤੇ ਫਿਰ ਜਿਹੜਾ ਤੁਸੀਂ ਪਕਾ ਕੇ ਜਿਹੜਾ ਰਾਸ਼ਨ ਲੈ ਕੇ ਗਏ ਸੀ, ਉਹਦਾ ਕੀ ਹੋਇਆ?
ਉਹਦਾ ਤੁਹਾਨੂੰ ਮੈਂ ਦੱਸੀ ਨਾ, ਸਬਜ਼ੀ ਖਰਾਬ ਹੋ ਗਈ, ਉਹ ਸਾਨੂੰ ਸਿੱਟਣੀ ਪਈ।
ਹੂੰ
ਦੁੱਧ ਖਰਾਬ ਹੋ ਗਿਆ, ਉਹ ਸਾਨੂੰ ਉੱਥੇ ਰੋੜਨਾ ਪਿਆ।
ਹੂੰ
ਠੀਕ ਆ, ਸਾਡੇ ਕੋਲ ਗਲਤੀ ਇਹ ਹੋ ਗਈ, ਮੈਂ ਮੁੰਡਿਆਂ ਨੂੰ ਕਹਿੰਦਾ ਸੀ ਇਹਦੀ ਵੀਡੀਓ ਸ਼ੂਟ ਕਰ ਲਓ।
ਹੂੰ
ਅਸੀਂ ਚੱਲ ਗਏ ਪੁਲ ਤੇ, ਇਹਨਾਂ ਨੇ ਮਗਰੋਂ ਸਿੱਟ ਦਿੱਤਾ ਸਾਰਾ ਕੁਝ।
ਹੂੰ
ਜਿਹੜੇ ਪ੍ਰਸ਼ਾਦੇ ਸੀਗੇ ਉੱਥੇ ਕੋਈ ਇੱਕ ਚਾਹ ਦੀ ਉਹਨਾਂ ਨੇ ਸੰਤਾਂ ਨੇ ਕੋਈ ਲੰਗਰ ਲਾਇਆ ਸੀ, ਅਸੀਂ ਬ੍ਰੈਡਾਂ ਤਾਂ ਪ੍ਰਸ਼ਾਦੇ ਉਹਨਾਂ ਨੂੰ ਦੇ ਕੇ ਆਏ ਉੱਥੇ,
ਹੂੰ ਕਿਉਂਕਿ ਲੰਗਰ ਚੱਲ ਰਿਹਾ ਸੀ।
ਕਿ ਉੱਥੇ ਚੱਲਦਾ ਉਹ ਲੰਗਰ ਜਿਹੜਾ ਲੋਕ ਪਕਾ ਕੇ ਲਿਆ ਰਹੇ ਨਾ, ਉਹ ਲੰਗਰ ਅੰਦਰ ਨਹੀਂ ਪਹੁੰਚਦਾ ਪਿਆ ਭਾਜੀ।
ਹੂੰ
ਉਹ ਲੰਗਰ ਜਿਹੜੇ ਲੋਕ ਉੱਥੇ ਜਾਂਦੇ ਨਾ ਪਿਕਨਿਕ ਸਪੋਟ ਸਮਝ ਕੇ, ਮੰਨ ਲਓ ਫੋਟੋ ਸ਼ੂਟ ਕਰਨਾ ਪਿਕਨਿਕ ਸਪੋਟ ਹੀ ਆ ਸਾਡੇ ਲਈ। ਮੈਂ ਵੀ ਗਿਆ ਆ ਉੱਥੇ, ਅਸੀਂ ਵੀ ਫੋਟੋਆਂ ਖਿਚਾਈਆਂ, ਲੇਕਿਨ ਅਸੀਂ ਕਿਸੇ ਦਰਦ ਨਾਲ ਗਏ ਸੀ। ਫੋਟੋਆਂ ਅਸੀਂ ਤਾਂ ਖਿੱਚੀਆਂ ਇਹ ਚੀਜ਼ਾਂ ਦੀਆਂ ਕਿ ਯਾਰ ਇਹ ਇਹ ਵਿਤਕਰਾ ਹੋ ਰਿਹਾ।
ਜਿਵੇਂ ਹੁਣ ਤੁਸੀਂ ਦੱਸ ਰਹੇ ਹੋ ਕਿ ਤੁਸੀਂ ਦੁੱਧ ਜਿਹੜਾ ਸੀਗਾ ਉਹ ਸਾਰਾ ਸੁੱਟਣਾ ਪਿਆ ਤੁਹਾਨੂੰ, ਸਬਜ਼ੀ ਵੀ ਸੁੱਟਣੀ ਪਈ, ਬਾਕੀ ਸਾਰੀਆਂ ਚੀਜ਼ਾਂ ਵੀ ਸੁੱਟਣੀਆਂ ਪਈਆਂ। ਇੱਕ ਤਾਂ ਪੈਸੇ ਦੀ ਵੇਸਟੇਜ, ਦੂਸਰਾ ਅੰਨ ਦਾ ਨਿਰਾਦਰ।
ਬਿਲਕੁਲ ਹੋਇਆ ਭਾਜੀ, ਇਹਨਾਂ ਸਾਡੇ ਲੋਕਾਂ ਦੀ ਦਸਾਂ ਨੀਆਂ ਦਸਾਂ ਨੌਆਂ ਦੀ ਕਿਰਤ ਦੀ ਕਮਾਈ ਸੀਗੀ। ਅਸੀਂ ਆਪਣੇ ਜਿੰਨਾ ਮਹੱਲਾ ਸਾਡਾ ਵਾਲਮੀਕੀ ਕਲੋਨੀ ਆ, ਘਰ ਘਰ ਚੋਂ ਅਸੀਂ ਪੈਸੇ ਇਕੱਠੇ ਕੀਤੇ ਆ। ਪਹਿਲੇ ਦਿਨ ਵੀ ਅਸੀਂ ਜਿਸ ਦਿਨ ਗਏ, ਮੈਂ, ਮੇਰੀ ਵਾਈਫ, ਸਾਡੇ ਭਾਬੀ ਜੀ ਆ, ਸੋਨੂ ਦੇ ਪਰਿਵਾਰ ਚੋਂ ਜਾਂ ਹੋਰਾਂ ਦੇ ਸਾਡੇ ਪਰਿਵਾਰਾਂ ਦੇ ਜਿੰਨੇ ਮੁੰਡੇ ਆ, ਉਹਨਾਂ ਦੀਆਂ ਸਾਰਿਆਂ ਦੀਆਂ ਵਾਈਫ, ਕੋਈ ਭੈਣ, ਕੋਈ ਮਾਂ, ਸਾਰਿਆਂ ਨੇ ਪੈਸੇ ਇਕੱਠੇ ਕੀਤੇ ਔਰ ਲੰਗਰ ਆਪ ਬਣਾ ਕੇ ਵੰਡ ਕੇ ਆਏ ਆ।
ਸਾਡੇ ਪਰਿਵਾਰਾਂ ਦਾ ਤੇ ਇਨਕਮ ਸੋਰਸ ਵੀ ਇੰਨਾ ਕੋਈ ਤਗੜਾ ਨਹੀਂ ਹੁੰਦਾ, ਹਰ ਕੋਈ ਸਾਡੇ ਪਰਿਵਾਰ ਦਾ ਬੰਦਾ ਸਟੇਬਲ ਨਹੀਂ ਹੈਗਾ, ਉਹਨਾਂ ਦਾ ਪੈਸਿਆਂ ਦਾ ਸਾਰਾ ਵੇਸਟ ਹੋਇਆ।
ਨਹੀਂ ਹੈਗਾ, ਬਿਲਕੁਲ ਵੇਸਟ ਹੋਇਆ ਜੀ, ਸਾਰਾ ਹੀ ਵੇਸਟ ਗਿਆ। ਅਸੀਂ ਜਿਹੜਾ ਸਮਾਨ ਸੀਗਾ ਲੰਗਰ ਦਾ, ਜਿਹੜਾ ਬਾਕੀ ਜਿਹੜੀ ਸੁੱਕਾ ਸਮਾਨ ਸੀਗਾ, ਅਸੀਂ ਸਾਰਾ ਵਾਪਸ ਲਿਆਏ ਸੀ। ਉਹ ਅਸੀਂ ਰਾਹ ਜਾਂਦੇ ਜਾਂਦੇ ਲੋਕਾਂ ਨੂੰ ਵੰਡਿਆ ਕਿ ਜਿਹੜੀਆਂ ਝੁੱਗੀਆਂ ਵਾਲੇ, ਝੌਂਪੜੀਆਂ ਵਾਲੇ ਜਾਂ ਜਿੱਥੇ ਜਿੱਥੇ ਕੋਈ ਪਾਣੀ ਖੜਾ ਸੀ, ਜਿ ਸਾਨੂੰ ਲੱਗਦਾ ਰਿਹਾ ਕਿ ਅਸੀਂ ਉਹਨਾਂ ਉਹਨਾਂ ਲੋਕਾਂ ਨੂੰ ਸਮਾਨ ਵੰਡਦੇ ਆਏ ਰਸਤੇ 'ਚ ਕਿ ਯਾਰ ਜੇ ਉੱਥੇ ਨਹੀਂ ਤਾਂ ਇੱਥੇ ਦੇ ਦਿਓ, ਕਰਨੀ ਤਾਂ ਸੇਵਾ ਹੀ ਆ ਮਾਨਵਤਾ ਦੀ।
ਚਲਦੇ ਚਲਦੇ ਇੱਕ ਆਖਰੀ ਸਵਾਲ ਕਿ ਜੋ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਆ, ਜੇ ਅਸੀਂ ਅੱਜ ਵੀ ਇਹਨਾਂ ਚੀਜ਼ਾਂ ਦੇ ਵਿੱਚ ਫਸੇ ਰਹੇ ਤਾਂ ਹਾਲਾਤ ਸੁਧਰਨਗੇ?
ਹਾਲਾਤ ਸੁਧਰ ਨਹੀਂ ਸਕਦੇ ਜੀ ਜੇ ਆਪਾਂ ਕਹੀਏ ਕਿ ਪੱਖਪਾਤ, ਪਾਰਟੀਬਾਜੀ, ਹਨਾ, ਇਹਨਾਂ ਚੀਜ਼ਾਂ ਤੋਂ ਉੱਠ ਕੇ ਜੇ ਇਨਸਾਨੀਅਤ ਦੀ ਜਾਂ ਮਾਨਵਤਾ ਦੀ ਗੱਲ ਕਰਨੀ ਪੈਣੀ ਨਾ, ਇਹਨਾਂ ਚੀਜ਼ਾਂ ਤੋਂ ਉੱਠ ਕੇ ਕਰਨੀ ਪੈਣੀ ਆ। ਕਿ ਮੰਨ ਲਓ ਮੈਂ ਐਮ ਐਲ ਏ ਹਾਂ, ਮੈਂ ਕਿਸੇ ਦੂਸਰਾ ਹਲਕਾ ਇੰਚਾਰਜ ਨੂੰ ਜਾਂ ਦੂਸਰੇ ਕਿਸੇ ਵਿਧਾਇਕ ਨੂੰ ਜਾਂ ਕਿਸੇ ਪਾਰਟੀ ਦੇ ਹੋਰ ਬੰਦੇ ਨੂੰ ਮੈਂ ਆਪਣੇ ਹਲਕੇ 'ਚ ਬਰਦਾਸ਼ਤ ਨਹੀਂ ਕਰਦਾ ਪਿਆ। ਇਹ ਵੀ ਚੀਜ਼ ਮੈਂ ਦੇਖ ਚੁੱਕਾ।
ਅੱਛਾ, ਇੱਕ ਹੋਰ ਸਵਾਲ ਕਰੂੰਗਾ, ਮਾਫੀ, ਮੈਂ ਵੈਸੇ ਆਖਰੀ ਸਵਾਲ ਕਿਹਾ ਸੀਗਾ। ਜਿਹੜਾ ਸਾਡਾ ਮਜ਼ਦੂਰ ਭਰਾ ਵਾ, ਜਿਹੜਾ ਬੇਜ਼ਮੀਨਾ ਕਿਸਾਨ ਹੈ
ਜੀ,
ਜਿਹਦੀ ਬਾਲੇ ਵਾਲੀਆਂ ਛੱਤਾਂ ਟੁੱਟ ਗਈਆਂ, ਉਹਨੂੰ ਕੌਣ ਮੁਆਵਜ਼ਾ ਦੇਵੇਗਾ?
ਦੇਖੋ, ਜੇ ਰਾਸ਼ਨ ਵਾਸਤੇ ਆਧਾਰ ਕਾਰਡ ਮੰਗਿਆ ਜਾਂਦਾ, ਸਾਡੇ ਲੋਕ ਜਿਹੜੇ ਮਾਤੜ ਐਸੀ ਪਰਿਵਾਰ ਆ, ਉਹਨਾਂ ਕੋਲ ਤਾਂ ਰਜਿਸਟਰੀਆਂ ਵੀ ਹੈ ਨਹੀਂ, ਲਾਲ ਲਕੀਰ 'ਚ ਰਹਿੰਦੇ ਪਏ ਆ, ਉਹਨਾਂ ਨੂੰ ਤਾਂ ਮਿਲਣਾ ਹੀ ਨਹੀਂ। ਕਿਸੇ ਕੋ ਇੱਕ ਅੱਧੇ ਕੋ ਕਿਤੇ ਰਜਿਸਟਰੀ ਕੋਈ ਹੋਈ, ਲੋਕਾਂ ਦੇ ਘਰਾਂ ਦੇ ਘਰ ਰੁੜ੍ਹ ਗਏ, ਕਾਗਜ਼ ਕਿੱਥੋਂ ਲਿਆਣੇ ਲੋਕਾਂ ਨੇ?
ਆਧਾਰ ਕਾਰਡ ਵਾਲੀ ਕੀ ਸਟੋਰੀ ਹੈ? ਤੁਸੀਂ ਨਵੀਂ ਗੱਲ ਕਰਤੀ ਕਿ ਰਾਸ਼ਨ ਲਈ ਆਧਾਰ ਕਾਰਡ, ਜਿਹੜਾ ਲੰਗਰ ਆ ਉਹਦੇ ਲਈ ਵੀ ਆਧਾਰ ਕਾਰਡ।
ਉੱਥੇ ਅਸੀਂ ਜਦੋਂ ਸੀਗੇ ਪੁਲ ਦੇ ਉੱਤੇ ਕਿ ਕੋਈ ਸਾਥੀ ਆਏ, ਉੱਥੇ ਬੰਦੇ ਗੱਲ ਕਰਦੇ ਪਏ, ਕਹਿੰਦੇ ਯਾਰ ਆਧਾਰ ਕਾਰਡ ਤੋਂ ਬਿਨਾਂ ਤਾਂ ਰਾਸ਼ਨ ਨਹੀਂ ਦਿੰਦੇ ਪਏ ਇਹ, ਕਿ ਜਿਹੜੇ ਇਸ ਪਿੰਡ ਦੇ ਬੰਦੇ ਆ ਜਿਹਦਾ ਆਧਾਰ ਕਾਰਡ ਆ ਉਹਨੂੰ ਰਾਸ਼ਨ ਦੇ ਰਹੇ ਇੱਥੋਂ।
ਲੰਗਰ ਤਾਂ ਬਾਬੇ ਨਾਨਕ ਦਾ ਚਲਾਇਆ ਹੋਇਆ ਆ ਤੇ ਲੰਗਰ ਲਈ ਵੀ ਆਧਾਰ ਕਾਰਡ। ਹੁਣ ਸਾਨੂੰ ਆਪਣੀ ਆਇਡੈਂਟੀਟੀ ਵੀ ਦੱਸਣੀ ਪਵੇਗੀ ਲੰਗਰ ਲੈਣ ਦੇ ਲਈ ਵੀ। ਕੀ ਹਾਲਾਤ ਬਣੇ ਹੋਏ ਆ ਪੰਜਾਬ ਦੇ ਵਿੱਚ, ਤਾਂ ਅਸੀਂ ਕਿਹੜੀਆਂ ਗੱਲਾਂ ਦੇ ਵਿੱਚ ਪਏ ਆ?
ਉਹ ਲੋਕ ਉੱਥੇ ਕਹਿੰਦੇ ਪਏ ਆ ਕਿ ਜੀ ਇਹ ਜਿਹੜੇ ਲੋਕ ਆ ਜਿਹੜੇ ਨਾ ਬਿਨਾਂ ਮਤਲਬ ਤੋਂ ਆਉਂਦੇ ਆ, ਇਹ ਰਾਸ਼ਨ ਇਕੱਠਾ ਕਰੀ ਜਾਂਦੇ ਪਏ ਆ, ਜਮ੍ਹਾਂ ਕਰੀ ਜਾਂਦੇ, ਇਹ ਤਾਂ ਐਵੇਂ ਤੁਰੇ ਫਿਰਦੇ ਪਏ ਆ, ਇਹਨਾਂ ਕੋਲ ਰਾਸ਼ਨ ਬਹੁਤ ਪਿਆ ਇਹਨਾਂ ਦੇ ਘਰਾਂ 'ਚ। ਕਿ ਜਿਹਨਾਂ ਨੂੰ ਜ਼ਰੂਰਤ ਆ, ਠੀਕ ਆ, ਜਿਨ੍ਹਾਂ ਨੂੰ ਜ਼ਰੂਰਤ ਆ ਉਹਨਾਂ ਨੂੰ ਦੇਣਾ ਚਾਹੀਦਾ। ਕਿ ਇਸ ਟਾਈਮ ਤਾਂ ਹਰ ਬੰਦੇ ਨੂੰ ਜ਼ਰੂਰਤ ਆ, ਜਿਹੜੇ ਹੜ੍ਹ ਨਾਲ ਪੀੜਿਤ ਲੋਕ ਆ। ਮੰਨ ਲਓ ਮੇਰਾ ਦਿਲ ਕਰਦਾ ਮੈਂ ਕਿਸੇ ਕੋਲ ਜਾ ਕੇ ਮੰਗਾਂ? ਹਰ ਬੰਦੇ ਦੇ ਅੰਦਰ ਇਨਸਾਨੀਅਤ ਆ, ਹਰ ਬੰਦੇ ਦੇ ਅੰਦਰ ਆਪਣੇ ਆਪਣੀ ਪ੍ਰੈਸਟੀਜ ਹੁੰਦੀ ਆ ਕਿ ਕੋਈ ਕਿਸੇ ਅੱਗੇ ਹੱਥ ਨਹੀਂ ਅੱਡਦਾ। ਇਸ ਟਾਈਮ ਹਾਲਾਤ ਇਦਾਂ ਦੇ ਹੋਏ ਪਏ ਆ, ਅਰਬਾਂ ਖਰਬਾਂਪਤੀ ਬੰਦੇ ਜਿਨ੍ਹਾਂ ਦੀਆਂ ਕੋਠੀਆਂ ਰੁੜ ਗਈਆਂ, ਡੇਢ ਕਰੋੜ ਰੁਪਇਆ ਆਪਾਂ ਵੀਡੀਓ ਦੇਖਦੇ ਸੀ ਇੱਕ ਬੰਦੇ ਦੀ ਕਿ ਡੇਢ ਕਰੋੜ ਰੁਪਈਆ ਉਸ ਬੰਦੇ ਨੇ ਕੋਠੀ ਤੇ ਲਾਇਆ, ਕੋਠੀ ਰੁੜ ਗਈ।
ਪਰ ਜਿਹੜੀਆਂ ਤੁਸੀਂ ਰਾਸ਼ਨ ਇਕੱਠੇ ਕਰਨ ਵਾਲੀਆਂ ਗੱਲਾਂ ਕਹਿ ਰਹੇ, ਇਹ ਵੀ ਸਾਡੇ ਸਮਾਜ ਨੂੰ ਕਹੀਆਂ ਜਾ ਰਹੀਆਂ ਵਾ। ਮੈਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਦੇਖੀਆਂ ਸੀ, ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਆ ਰਹੀਆਂ ਇਸ ਤਰੀਕੇ ਦੀਆਂ ਨਿਕਲ ਕੇ ਆਉਣੀਆਂ ਸ਼ੁਰੂ ਹੋ ਗਈਆਂ, ਇਸ ਕਰਕੇ ਆਪਾਂ ਇਸ ਮੁੱਦੇ ਤੇ ਗੱਲ ਕਰ ਰਹੇ ਹਾਂ। ਇੱਦਾਂ ਦੇ ਜਿਹੜੇ ਲਫ਼ਜ਼ ਸਾਡੇ ਸਮਾਜ ਦੇ ਲਈ ਇਸਤੇਮਾਲ ਕੀਤੇ ਜਾ ਰਹੇ ਨੇ, ਪਰ ਜਦੋਂ ਲੋਕ ਜਾਂ ਰਿਪੋਰਟਰ ਉਹ ਉਹਨਾਂ ਦਾ ਘਰਾਂ ਦੇ ਵਿੱਚ ਪਹੁੰਚਦੇ ਤਾਂ ਉਹਨਾਂ ਦੇ ਘਰਾਂ ਦੇ ਵਿੱਚ ਖਾਣ ਲਈ ਇੱਕ ਦਾਣਾ ਵੀ ਹੈ ਨਹੀਂ।
ਦੇਖੋ ਕਿ ਜਿਹੜਾ ਆਪਾਂ ਕਹਿੰਦੇ ਕਿ ਲੋਕਾਂ ਦੇ ਘਰਾਂ 'ਚ ਖਾਣ ਲਈ ਨਹੀਂ ਹੈਗਾ ਕੁਛ, ਸਾਡੇ ਲੋਕਾਂ ਨੂੰ ਕਹਿੰਦੇ ਰਾਸ਼ਨ ਇਕੱਠਾ ਕਰ ਰਿਹਾ। ਮੈਂ ਤੁਹਾਨੂੰ ਪਹਿਲੋਂ ਇੱਕ ਗੱਲ ਕਹੀ ਆ ਕਿ ਕਿਸੇ ਦਾ ਮਨ ਨਹੀਂ ਕਰਦਾ ਹੁੰਦਾ ਕਿ ਆਪਾਂ ਕਿਸੇ ਦੇ ਅੱਗੇ ਹੱਥ ਅੱਡੀਏ, ਲੇਕਿਨ ਹੁਣ ਮਜਬੂਰੀ ਬਣ ਚੁੱਕੀ ਆ। ਲੋਕਾਂ ਦੇ ਘਰ ਰੁੜ ਗਏ ਆ, ਲੋਕਾਂ ਦੇ ਬੱਚੇ ਤੱਕ ਰੁੜ ਗਏ, ਡੰਗਰ ਤੱਕ ਰੁੜ ਗਏ ਆ, ਲੋਕ ਮਜਬੂਰ ਹੋ ਗਏ ਆ ਹੱਥ ਅੱਡਣ ਲਈ। ਲੇਕਿਨ ਠੀਕ ਆ, ਸਾਡੇ ਘਰਾਂ ਤੱਕ ਨਹੀਂ ਪਹੁੰਚਦਾ ਪਿਆ। ਸਾਨੂੰ ਵੀ ਪਤਾ ਆ ਕਿ ਸਾਡੇ ਪਰਿਵਾਰ ਸਮਰੱਥ ਨਹੀਂ ਹੈਗੇ। ਅਸੀਂ ਲੋਕ ਤਾਂ ਪਹਿਲਾਂ ਹੀ ਗਰੀਬੀ ਰੇਖਾ ਤੋਂ ਵੀ ਥੱਲੇ ਜਾ ਚੁੱਕੇ ਆ ਕਿ ਸਾਨੂੰ ਤਾਂ ਮੰਗਣਾ ਹੀ ਪੈਣਾ। ਅਗਰ ਜੇ ਮੰਗਣ ਦੇ ਬਾਵਜੂਦ ਵੀ ਸਾਨੂੰ ਜਲੀਲ ਕੀਤਾ ਜਾਂਦਾ, ਵੀ ਮੰਗਣ ਦੀ ਲੋੜ ਨਹੀਂ, ਫਿਰ ਤਾਂ ਪਰਮਾਤਮਾ ਸਾਨੂੰ ਰੋੜ੍ਹ ਕੇ ਲੈ ਜਾਂਦਾ ਨਾਲ ਹੀ ਸਾਡੇ ਲੋਕਾਂ ਨੂੰ। ਸਾਡੀ ਗੈਰਤ ਤਾਂ ਜਿੰਦਾ ਰਹਿੰਦੀ।
ਇੱਕ ਆਖਰੀ ਸਵਾਲ, ਜਦੋਂ ਪਾਣੀ ਉਤਰੇਗਾ, ਜੇ ਇੱਦਾਂ ਦੇ ਹਾਲਾਤ ਹੁਣ ਬਣੇ ਹੋਏ ਆ ਜਿਵੇਂ ਤੁਸੀਂ ਦੱਸ ਰਹੇ ਹੋ, ਤਾਂ ਜਦੋਂ ਪਾਣੀ ਉਤਰੇਗਾ ਤਾਂ ਫਿਰ ਸਾਡੇ ਲੋਕਾਂ ਦੇ ਹਾਲਾਤ ਕੀ ਹੋਣਗੇ?
ਹਾਲਾਤ ਇਹ ਤੋਂ ਵੀ ਬਦਤਰ ਹੋਣੇ ਆ। ਬਹੁਤ ਜ਼ਿਆਦੀਆਂ ਐਨ ਜੀ ਓ ਲੱਗੀਆਂ ਹੋਈਆਂ, ਬਹੁਤ ਵਧੀਆ ਕੰਮ ਕਰਦੀਆਂ। ਅਸੀਂ ਇਹ ਨਹੀਂ ਕਹਿੰਦੇ ਕਿ ਸਾਰੇ ਹੀ ਮਾੜੇ ਆ। ਸਾਰੀਆਂ ਐਨ ਜੀ ਓ ਜਿਹੜੀਆਂ ਲੱਗੀਆਂ ਹੋਈਆਂ ਬਹੁਤ ਵਧੀਆ ਕੰਮ ਕਰਦੀਆਂ ਪਈਆਂ। ਕਈ ਜਿਨ੍ਹਾਂ ਨੇ ਕਈਆਂ ਨੇ ਮਕਾਨ ਦੋ ਸਾਲ ਲੈ ਲਏ, ਵੀਹ ਪਿੰਡ ਲੈ ਲਏ, ਦਸ ਪਿੰਡ ਲੈ ਲਏ, ਉਹਨਾਂ ਨੂੰ ਸਾਰਾ ਕੁਝ ਮੁਹੱਈਆ ਕਰਾਉਣ ਲਈ, ਮਕਾਨ ਬਣਾ ਕੇ ਦੇਣ ਲਈ, ਹਨਾ, ਸਾਰੇ ਕੰਮ ਕਰਦੇ ਪਏ। ਲੇਕਿਨ ਜਦੋਂ ਪਾਣੀ ਉਤਰ ਗਿਆ, ਜਿਹੜਾ ਤੁਹਾਡਾ ਸਵਾਲ ਆ, ਪਾਣੀ ਉਤਰਨ ਤੋਂ ਬਾਅਦ ਪਤਾ ਲੱਗਣਾ ਕੌਣ ਜਾਂਦਾ ਪਿਆ ਉੱਥੇ, ਕਿ ਮਹਾਮਾਰੀ ਉਦੋਂ ਫੈਲਣੀ ਆ ਜਦੋਂ ਧੁੱਪ ਨਿਕਲਣੀ ਆ, ਡੰਗਰ ਮਰੇ ਹੋਣੇ ਆ, ਇਨਸਾਨ ਮਰੇ ਹੋਣੇ ਆ, ਜਾਨਵਰ ਮਰੇ ਹੋਣੇ ਆ। ਕਈ ਤਰ੍ਹਾਂ ਦੇ ਜਾਨਵਰ ਆ ਵੀ ਚੁੱਕੇ ਆ, ਮਰ ਵੀ ਚੁੱਕੇ, ਡੰਗਰ ਅਸੀਂ ਕਈ ਦੇਖਦੇ ਪਏ ਮਰੇ ਪਏ। ਉਹ ਫਟ ਜਾਣੇ ਆ ਜਦੋਂ ਧੁੱਪ ਪੈਣੀ ਆ, ਪਾਣੀ ਦੇ ਨਾਲ ਭਰ ਕੇ ਫਟ ਜਾਣੇ ਆ। ਕੌਣ ਚੱਕੂਗਾ ਉਹਨਾਂ ਨੂੰ? ਉਹ ਸਾਡੇ ਹੀ ਲੋਕਾਂ ਨੇ ਚੱਕਣੇ ਆ, ਵਾਲਮੀਕੀ ਸਮਾਜ ਨੇ। ਸਾਡੇ ਹੀ ਲੋਕਾਂ ਨੂੰ ਅੱਗੇ ਲਾਣੇ ਪੈਣਾ ਆ, ਸਾਡੀਆਂ ਹੀ ਕਾਰਪੋਰੇਸ਼ਨਾਂ ਨੇ ਅੱਗੇ ਲੱਗਣਾ ਆ, ਸਾਡੇ ਲੋਕਾਂ ਨੂੰ ਹੀ ਭੇਜਿਆ ਜਾਣਾ ਆ ਕਿ ਜਿਨ੍ਹਾਂ ਨੂੰ ਅੱਜ ਦਦਕਾਰਿਆ ਜਾਂਦਾ, ਜਿਨ੍ਹਾਂ ਤੱਕ ਰਾਸ਼ਨ ਨਹੀਂ ਪਹੁੰਚਦਾ ਪਿਆ। ਔਰ ਅਸੀਂ ਅੱਜ ਦੇਖ ਕੇ ਆਏ ਆ ਕਿ ਪਿੰਡ ਦੇ ਵਿੱਚ ਕਿ ਜਿਹੜੇ ਹੜ੍ਹ ਆਏ ਆ, ਜਿਹੜੇ ਨਰੇਗਾ ਵਾਲੀਆਂ ਜਿਹੜੀਆਂ ਬੀਬੀਆਂ ਆ ਸਾਡੀਆਂ, ਜਿਨ੍ਹਾਂ ਨੂੰ ਸੈਂਟਰ ਗੌਰਮੈਂਟ ਨੇ ਰੱਖਿਆ ਹੋਇਆ, ਉਹ ਜਿੰਨੀਆਂ ਬੋਰੀਆਂ ਭਰ ਹੁੰਦੀਆਂ ਪਈਆਂ ਬੰਨ ਵਾਸਤੇ ਉਹ ਭਰਦੀਆਂ ਪਈਆਂ ਆ। ਤਾਂ ਨਾਮ ਕਿਹਨਾਂ ਦਾ ਹੋ ਰਿਹਾ ਜੀ? ਐਮ ਐਲ ਏ ਨੇ ਕਰ ਦਿੱਤਾ, ਮੰਤਰੀ ਕਰ ਗਿਆ, ਸਰਪੰਚ ਨੇ ਕਰ ਦਿੱਤਾ। ਕੰਮ ਤਾਂ ਫੇਰ ਸਾਡੇ ਲੋਕ ਹੀ ਕਰਨ ਦੇ ਆ, ਸਾਡੀਆਂ ਮਾਵਾਂ ਭੈਣਾਂ ਕਰਨ ਦਈਆਂ।
ਤੇ ਟੈਗ ਮਿਲ ਰਿਹਾ ਵਾ ਕਿ ਜਿਹੜਾ ਰਾਸ਼ਨ ਇਕੱਠਾ ਕਰੀ ਜਾਂਦੇ ਪਏ ਆ, ਇਹ ਖੋ ਖੋ ਖਾਈ ਜਾਂਦੇ ਆ।
ਰਾਸ਼ਨ ਤਾਂ ਉਹਨਾਂ ਨੂੰ ਰਾਸ਼ਨ ਤਾਂ ਉਹਨਾਂ ਨੂੰ ਮਿਲਦਾ ਹੀ ਨਹੀਂ। ਅੱਜ ਜੇ ਅਸੀਂ ਰਾਸ਼ਨ ਵੰਡ ਕੇ ਆਏ ਨਾ, ਉਹਨਾਂ ਬੀਬੀਆਂ ਨੂੰ ਹੀ ਵੰਡ ਕੇ ਆਏ ਜਿਹੜੀਆਂ ਬੋਰੀਆਂ ਭਰਦੀਆਂ ਪਈਆਂ ਆ, ਕਿ ਜਿਹੜੀਆਂ ਬੰਨ ਰੋਕਣ ਲਈ ਬੋਰੀਆਂ ਭਰਦੀਆਂ ਪਈਆਂ ਜਾਂ ਬੰਦੇ ਬੋਰੀਆਂ ਭਰਦੇ ਪਏ, ਸਾਡੇ ਹੀ ਲੋਕੀ ਆ।
ਅੱਛਾ, ਤੁਸੀਂ ਇੱਕ ਬੜੀ ਇੰਟਰਸਟਿੰਗ ਜਿਹੀ ਗੱਲ ਕੀਤੀ ਹੈ ਕਿ ਜਦੋਂ ਪਾਣੀ ਉਤਰੇਗਾ, ਜਦੋਂ ਜਾਨਵਰ ਮਰਨਗੇ, ਉਦੋਂ ਸਾਡੇ ਲੋਕਾਂ ਦੀ ਯਾਦ ਆਣੀ ਹੈ। ਉਦੋਂ ਫਿਰ ਸਾਡੇ ਲੋਕਾਂ ਦੀ ਕਿਉਂ ਯਾਦ ਆਣੀ ਹੈ?
ਸਾਡੇ ਲੋਕਾਂ ਦੀ ਉਦੋਂ ਯਾਦ ਆਣੀ ਆ ਕਿ ਇਹ ਬਿਮਾਰੀਆਂ ਨਾਲ ਹਮੇਸ਼ਾ ਲੜਦੇ ਆਏ ਆ ਔਰ ਇਹਨਾਂ ਲੜਦੇ ਹੀ ਰਹਿਣਾ। ਕਿਉਂ ਕਿ ਸਾਡੇ ਲੋਕਾਂ ਨੂੰ ਬਹੁਤ ਜ਼ਿਆਦਾ, ਜੇ ਅਸੀਂ ਕਹੀਏ ਨਾ, ਮੈਂ ਆਪਣੇ ਮੂੰਹੋਂ ਮੂੰਹੋਂ ਕਹਾਂ ਇੱਕ ਗੱਲ ਕਿ ਸਾਡੇ ਲੋਕਾਂ ਨੂੰ ਹਾਲੇ ਵੀ ਘਿਣਿਆਣਾ ਘਿਨਾਣਾ ਦੇਖਿਆ ਜਾਂਦਾ ਆ, ਉਹ ਲਫ਼ਜ਼ ਯੂਜ਼ ਕੀਤੇ ਜਾਂਦੇ ਆ। ਸਾਡੇ ਨਾਲ ਬਹਿੰਦੇ ਵੀ ਆ ਲੋਕ, ਉੱਠਦੇ ਵੀ ਆ, ਲੇਕਿਨ ਸਾਡੇ ਤੋਂ ਮਗਰੋਂ ਉਹ ਲਫ਼ਜ਼ ਸਾਡੇ ਲਈ ਬੋਲੇ ਜਾਂਦੇ ਆ, ਯਾਰ ਇਹ ਉਸ ਬਰਾਦਰੀ ਦੇ ਆ, ਇਹ ਸੀਵਰ ਕੱਢਣ ਵਾਲੇ ਆ, ਇਹ ਝਾੜੂ ਮਾਰਨ ਵਾਲੇ ਆ। ਲੇਕਿਨ ਇਹਨਾਂ ਲੋਕਾਂ ਦੀਆਂ ਕੋਠੀਆਂ, ਇਹਨਾਂ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣ ਵਾਲੇ ਸਾਡੇ ਲੋਕ ਆ। ਵਾਲਮੀਕੀ ਸਮਾਜ ਆ ਜਿਹੜਾ ਇਹਨਾਂ ਲੋਕਾਂ ਨੂੰ ਹਮੇਸ਼ਾ ਬਿਮਾਰੀਆਂ ਤੋਂ ਬਚਾਉਂਦਾ ਆ।
ਬਹੁਤ ਬਹੁਤ ਧੰਨਵਾਦ ਤੇਲੀ ਸਾਹਿਬ।
ਓਕੇ ਜੀ, ਜੈ ਭੀਮ ਜੀ, ਜੈ ਭਾਰਤ ਜੀ। ਤੁਹਾਡਾ ਆਇਆਂ ਦਾ ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ ਜੀ।
ਇਹ ਮੇਰੇ ਨਾਲ ਸੀਗੇ ਦੀਪਕ ਤੇਲੂ। ਜਲੰਧਰ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ ਇਹਨਾਂ ਦੇ ਘਰ ਦੇ ਵਿੱਚ। ਅ, ਜੋ ਉੱਥੇ ਦੀ ਹੱਡ ਬੀਤੀ ਹੋਈ ਹੈ, ਉਹ ਤੁਹਾਡੇ ਸਾਹਮਣੇ ਜਿਹੜੀ ਸੁਣਾਈ ਹੈ। ਅ, ਦਿਲ ਦੇ ਵਿੱਚ ਦਰਦ ਵੀ ਸੀਗਾ, ਬਹੁਤ ਥਾਵਾਂ ਤੇ ਭਾਵੁਕ ਹੋ ਵੀ ਹੋਏ ਵੀ ਆ, ਪਰ ਆਪਣੇ ਆਪ ਤੇ ਜਿਹੜਾ ਕੰਟਰੋਲ ਰੱਖਿਆ ਆ। ਕੀ ਹਾਲਾਤ ਨੇ ਇਸ ਵੇਲੇ ਸਮਾਜ ਦੇ ਤੇ ਕਿਸ ਤਰੀਕੇ ਦਾ ਮਾਹੌਲ ਜਿਹੜਾ ਗਰਾਊਂਡ ਦੇ ਉੱਤੇ ਜਿਹੜਾ ਉਹ ਬਣਿਆ ਹੋਇਆ, ਉਹ ਤੁਹਾਨੂੰ ਤੇਲੂ ਸਾਹਿਬ ਨੇ ਦੱਸਿਆ। ਅ ਫਿਰ ਮੈਂ ਉਹੀ ਗੱਲ ਕਰਾਂਗਾ ਜਿਹੜੀ ਪਹਿਲਾਂ ਕੀਤੀ ਸੀਗੀ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇੱਕ ਗੱਲ ਸਿਖਾਈ ਸੀ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ। ਪਰ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹ ਅਸੀਂ ਫਲਸਫਾ ਭੁੱਲਦੇ ਜਾ ਰਹੇ ਹਾਂ, ਅਸੀਂ ਇਨਸਾਨੀਅਤ ਨੂੰ ਭੁੱਲਦੇ ਜਾ ਰਹੇ ਹਾਂ। ਸਾਡਾ ਸਭ ਤੋਂ ਵੱਡਾ ਧਰਮ ਹੈ ਉਹ ਇਨਸਾਨੀਅਤ ਹੈ। ਜੇ ਇਨਸਾਨ ਇਨਸਾਨ ਦੀ ਮਦਦ ਨਹੀਂ ਕਰੇਗਾ ਤੇ ਜਲਦ ਜਿਹੜਾ ਘਾਣ ਦੁਨੀਆ ਦਾ ਉਹ ਸ਼ੁਰੂ ਹੋ ਜਾਵੇਗਾ। ਇਸ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ। ਜੈ ਭੀਮ, ਜੈ ਭਾਰਤ।